ਕਿਹੜੇ ਬੇ ਹੋ ਗਏ, ਹਜੇ ਪੱਗ ਬੰਨ ਕੇ ਨਹੀਂ ਆਇਆ ਅੰਦਰੋਂ। ਆ ਸੁਣਦੇ ਨਹੀਂ? ਆ ਮੈਂ ਤੁਹਾਨੂੰ ਗੁਲਾਬੀ ਪੱਗ ਰੱਖੀ ਸੀ ਵੀ ਗੁਲਾਬੀ ਪੱਗ ਬੰਨ ਲਓ, ਤੁਸੀਂ ਪੀਲੀ ਕਿਉਂ ਬੰਨੀ ਐ? ਪਹਿਲਾਂ ਮੈਨੂੰ ਐਂ ਦੱਸ।
ਉਹ ਲੈ, ਉਹ ਮੈਨੂੰ ਪਸੰਦ ਹੀ ਕਿਤੇ ਪੀਲਾ ਰੰਗ ਹੈ, ਗੁਲਾਬੀ ਮੈਨੂੰ ਪਸੰਦ ਹੀ ਨਹੀਂ ਹੈਗਾ।
ਤੇ ਮੈਂ ਤੈਨੂੰ ਆਹ ਦੇਖ, ਗੁਲਾਬੀ ਰੰਗ ਇਹਦੇ ਨਾਲ ਦੀ ਲਿਆਂਦੀ ਹੋਈ ਐ, ਸੂਟ ਨਾਲ ਦੀ ਪੱਗ ਤੇਰੀ, ਤੂੰ ਉਹ ਨਹੀਂ ਬੰਨੀ, ਦੇਖ ਲੈ ਤੂੰ ਪੀਲੀ ਬੰਨ ਲਈ।
ਉਹ ਮੈਥੋਂ ਨਹੀਂ ਵੱਜਦੀ ਤੇਰੇ ਸ਼ੂਟ ਨਾਲ ਦੀ, ਮੈਨੂੰ ਤਾਂ ਗੁਲਾ ਆਹੀ ਪੀਲੀ ਪਸੰਦ ਹੈ, ਮੈਂ ਤਾਂ ਪੀਲੇ ਰੰਗ ਹੀ ਬੰਨੂਗਾ।
ਹਾਂ, ਅੱਛਾ ਪੀਲਾ ਰੰਗ ਹੀ ਪਸੰਦ ਹੈ ਤੈਨੂੰ? ਤੈਨੂੰ ਤਾਂ ਗੁਲਾਬੀ ਮਿੰਟ 'ਚ ਪਸੰਦ ਆ ਜੂ। ਮੈਂ ਤੈਨੂੰ ਦੱਸਾਂ, ਬੰਦਾ ਬਣ ਜਾ।
ਬੰਦਾ ਬਣ ਜਾ, ਕਿਹੜੀਆਂ ਗੱਲਾਂ ਕਰੀ ਜਾਨੀ ਹੈ ਤੂੰ?
ਹਾਂ, ਗੱਲਾਂ ਕਿਹੜੀਆਂ ਕਰਨੀਆਂ? ਜਿਹੜੀ ਚੀਜ਼ ਮੈਂ ਕਹਿੰਦੀ ਉਹ ਤੂੰ ਪਾਉਂਦਾ ਨਹੀਂ, ਪੁੱਠੀ ਚੀਜ਼ ਪਾਉਣਾ।
ਉਹ ਜਿਹੜਾ ਸੂਟ ਤੈਨੂੰ ਪਸੰਦ ਹੈ ਤੂੰ ਉਹ ਸੂਟ ਪਾਉਣੀ ਹੈ, ਜਿਹੜੀ ਪੱਗ ਮੈਨੂੰ ਪਸੰਦ ਹੈ ਮੈਂ ਪੱਗ ਬੰਨ ਲੈਣਾ।
ਹਾਂ, ਤੇ ਫਿਰ ਤੂੰ ਨਾ ਬੰਨ, ਗੁਲਾਬੀ ਨਹੀਂ ਪਸੰਦ, ਐ ਜੀ ਬੰਨ ਲਾ, ਗਰੇ ਜੀ ਬੰਨ ਲਾ, ਉਹ ਪੀਏ।
ਨਹੀਂ ਨਹੀਂ, ਮੈਨੂੰ ਤਾਂ ਪੀਲਾ ਰੰਗ ਹੀ ਪਸੰਦ ਹੈ, ਮੈਂ ਤਾਂ ਪੀਲਾ ਰੰਗ ਹੀ ਬੰਨੂਗਾ।
ਪੀਲਾ ਰੰਗ ਹੀ ਬੰਨੂਗਾ, ਮੈਨੂੰ ਤਾਂ ਪੀਲਾ ਰੰਗ ਹੀ ਪਸੰਦ ਹੈ। ਇਹ ਪੀਲੇ ਰੰਗ ਦਾ ਕਾਰਨ ਕੀ ਹੈ ਜਿਹੜਾ ਇਹਨੇ ਪੀਲਾ ਰੰਗ ਬੰਨੇ? ਪੀਲੇ ਰੰਗ ਦਾ ਮੈਨੂੰ ਪਤਾ ਕਰਨਾ ਪਊਗਾ। ਮੈਨੂੰ ਇਹ ਨਹੀਂ ਪਤਾ ਲੱਗਦਾ ਘਰੇ, ਮੈਨੂੰ ਕੀ ਫਿਰਦੀ ਨੂੰ ਕਮਲੀ ਨੂੰ ਪਤਾ ਲੱਗਦਾ ਵੀ ਇਹਨੇ ਪੀਲੀ ਪੱਗ ਬੰਨੀ ਕਿਉਂ ਹੈ। ਇਹ ਤਾਂ ਹੁਣ ਮੈਨੂੰ ਕੋਠੇ ਤੇ ਚੜ੍ਹ ਕੇ ਪਤਾ ਲੱਗੂ ਅਸਲ ਸੱਚ ਦਾ ਤਾਂ, ਵੀ ਸੱਚ ਹੈ ਕੀ, ਪੀਲੀ ਪੱਗ ਇਹਨੇ ਬੰਨੀ ਕਿਉਂ, ਮੇਰੇ ਸੂਟ ਨਾਲ ਦੀ ਪੱਗ ਬੰਨਦਾ ਕਿਉਂ ਨਹੀਂ। ਮੈਂ ਜਾਣੀ ਆ ਤਾਂ।
ਲੈ ਮੈਂ ਤਾਂ ਕਿਹੜੇ ਬਿਨਾਂ ਦੀ ਤਿਆਰ ਹੋਈ ਆ, ਪਤਾ ਨਹੀਂ ਉਹ ਤਿਆਰ ਹੋਈ ਆ ਕਿ ਨਾ। ਨਾਲੇ ਮੈਂ ਤੜਕੇ ਫੋਨ ਕਰਿਆ ਸੀ ਵੀ ਮਾੜਾ ਜਿਹਾ ਟਾਈਮ ਨਾਲ ਹੀ ਚੱਲਾਂਗੇ। ਜਦੋਂ ਅਗਲਿਆਂ ਦੇ ਉਹੀ ਗੱਲ ਅੱਧਾ ਪ੍ਰੋਗਰਾਮ ਲੰਘ ਜਾਂਦਾ, ਉਦੋਂ ਕੀ ਫਾਇਦਾ ਜਾਏ ਦਾ।
ਨੀ ਰਾਜਵੀਰ, ਹੋ ਗਈ ਨੀ ਤਿਆਰ?
ਹਾਂ ਮੈਂ ਹਰਪ੍ਰੀਤ,
ਤਿਆਰ ਹੋ ਗਈ
ਹਾਂ ਮੈਂ ਤਾਂ ਕਦੋਂ ਦੀ ਤਿਆਰ ਹੋਈ ਆ।
ਨੀ? ਆਹ ਛੂਟ ਕਦੋਂ ਲਿਆਈ ਨੀ?
ਇਹ ਤਾਂ ਸੂਟ ਨਾ ਮੈਂ ਚਾਰ ਪੰਜ ਦਿਨ ਹੋ ਗਏ ਉਹਦੇ ਲਈ ਸੀ, ਮਾਨਸਾ ਗਈ ਸੀਗੀ।
ਕੀ ਤੋਂ ਸਮਾਇਆ?
ਇਹ ਤਾਂ ਦਰਜੀਆਂ ਤੋਂ ਸਮਾਇਆ,
ਅੱਛਾ, ਤੇ ਕਿੰਨੀ ਸਮਾਈ ਲੈ ਲਈ ਕੁੜੇ?
ਸਮਾਈ ਤਾਂ ਇਹਦੀ ਸਾਢੇ ਛੇ ਸੌ ਰੁਪਿਆ ਲੈ ਲਈ।
ਤੇ ਫਿਰ ਤੂੰ ਹੋਰ ਰੰਗ ਪਾ ਲੈ, ਨਹੀਂ ਤੇ ਇੰਨਾ ਮੱਛਰ ਡਿੱਗਦਾ ਸੂਟ ਤੇ।
ਨੀ ਕਾਹਨੂੰ ਹਰਪ੍ਰੀਤ, ਇਹ ਨਾ ਸੋਹਣਾ ਲੱਗਦਾ ਵਿਆਹ ਸ਼ਾਦੀ 'ਚ ਸ਼ਗਨ ਤੇ ਤਾਂ ਇਹ ਜਿਹੇ ਸੋਹਣੇ ਲੱਗਦੇ ਨੇ।
ਅੜੀਏ ਤੂੰ ਹੋਰ ਪਾਇਆ ਨਾ, ਦੇਖੀ ਮੈਂ ਕਿੰਨਾ ਸੋਹਣਾ ਪਾਇਆ, ਕਿੰਨਾ ਸੋਹਣਾ ਰੰਗ ਦੇਖ, ਫਿੱਕਾ ਜਿਹਾ।
ਮੈਨੂੰ ਤਾਂ ਆਹ ਰੰਗ ਜਮੀ ਨਹੀਂ ਪਸੰਦ, ਮੈਨੂੰ ਤਾਂ ਪੀਲਾ ਰੰਗ ਬਾਹਲਾ ਪਸੰਦ ਹੈਗਾ।
ਨਹੀਂ ਤੇਰੇ ਕੋਲੇ ਫਿੱਕਾ ਗਾਜਰੀ ਹੈ ਸੂਟ ਹੈ ਜਿਹੜਾ, ਉਹਦੇ ਨਾਲ ਤਾਂ ਤੂੰ ਬਾਹਲੀ ਸੋਹਣੀ ਲੱਗਦੀ ਐ।
ਨਾ ਨਾ ਭੈਣੇ, ਮੈਂ ਤਾਂ ਇੰਨੀ ਰੀਝ ਨਾਲ ਸੂਟ ਲੈ ਕੇ ਆਈ ਆ ਸ਼ਗਨ ਵਾਸਤੇ, ਤੂੰ ਐਵੇਂ ਉਹ ਕਰਵਾਈ ਜਾਂਦੀ ਹੈਗੀ। ਨਾ ਸੂਟ ਤਾਂ ਮੈਂ ਇਹੀ ਪਾ ਕੇ ਜਾਊਂ।
ਪੀਲੇ ਰੰਗ ਤੇ ਨਾ ਉੱਥੇ ਤੇਰੇ ਮੱਛਰ ਡਿੱਗੀ ਜਾਊਗਾ ਉੱਤੇ, ਤੈਨੂੰ ਜਾ ਕੇ ਪਤਾ ਲੱਗੂ।
ਮੱਛਰ ਡਿੱਗੂਗਾ ਮੇਰੇ ਤੇ ਡਿੱਗੂਗਾ, ਤੈਨੂੰ ਕੀ ਤਕਲੀਫ ਆ? ਫੇਰ ਕੀ ਆ, ਘੰਟਾ ਘੜੀ ਪਾਉਣਾ ਮੈਂ।
ਮੈਨੂੰ ਤਾਂ ਤਕਲੀਫ ਐ ਜੇ ਤੇਰੀ ਅੱਖ 'ਚ ਮੱਛਰ ਪੈ ਗਿਆ, ਤੇਰਾ ਉੱਥੇ ਬੁਰਾ ਹਾਲ ਹੋ ਜੂ।
ਨਾ ਨਾ ਕੁਛ ਨਹੀਂ ਹੁੰਦਾ, ਨਾਲੇ ਦਿਨੇ ਕਿਹੜੇ ਮੱਛਰ ਪੈਂਦੇ ਨੇ ਅੱਖ 'ਚ। ਨਾ ਤੂੰ ਮੇਰੀ ਗੱਲ ਸੁਣ, ਤੂੰ ਜਾਂਦੀ ਨਹੀਂ ਹੈਗੀ?
ਜਾਵਾਂਗੇ, ਤੇਰੇ ਬਾਈ ਵੀ ਜਾਊਗਾ, ਦੋਨੀ ਜਾਵਾਂਗੇ ਇਸ ਤਾਂ।
ਮੈਨੂੰ ਤਾਂ ਐ ਸੀ, ਮੈਂ ਕਿਹਾ ਪਰਸੋਂ ਤੂੰ ਚੱਲੇਂਗੀ ਮੇਰੇ ਨਾਲ ਸੂਟ ਲੈਣ, ਸ਼ਗਨ ਤੇ ਤਾਂ ਤੂੰ ਵੀ ਉਹਨਾਂ ਦੀ ਜਾਣਾ।
ਹਾਂ, ਉਹਨਾਂ ਦੀ ਜਾਣਾ ਮੈਂ ਤਾਂ।
ਤੇ ਹਾਂ ਕੀ ਲਿਆ ਕੇ ਬਹਿ ਗਈ ਤੂੰ ਚਿੱਟਾ ਜਿਹਾ ਰੰਗ?
ਲੈ ਐਡਾ ਸੋਹਣਾ ਰੰਗ ਹੈ ਮੇਰੇ ਸੂਟ ਦਾ ਤਾਂ। ਆ ਮੈਨੂੰ ਤਾਂ ਤੇਰਾ ਨਹੀਂ ਸੋਹਣਾ ਲੱਗਦਾ ਪੀਲਾ ਪਾਇਆ ਉੱਥੇ, ਤੂੰ ਦੇਖ ਲਈ, ਨਹੀਂ ਤੈਨੂੰ ਕਹਿ ਜਾਣਗੀਆਂ ਟੋਕਣਗੀਆਂ।
ਅੱਛਾ ਨੀ ਮੈਨੂੰ ਤਾਂ ਜਿੰਨੀਆਂ ਨੇ ਵੀ ਦੇਖਿਆ ਹਜੇ ਤੱਕ ਸਾਰੀਆਂ ਨੇ ਕਹਿਤਾ ਵੀ ਸੂਟ ਹੀ ਬਾਹਲਾ ਸੋਹਣਾ, ਤੂੰ ਪਹਿਲੀ ਬੁੜੀ ਆ ਜਿਹੜੀ ਨੇ ਸੂਟ ਨਿੰਦਿਆ ਮੇਰਾ।
ਚੱਲ ਭੈਣੇ, ਕਿਉਂ ਐਵੇਂ ਜਿੱਦ ਕਰੀਏ, ਜਦੋਂ ਤੂੰ ਲਿਆਈ ਆਂ ਤੂੰ ਪਾ ਕੇ ਟੱਪ ਜਾ। ਵਗ ਚੱਲ ਫਿਰ, ਇਸ ਤੇ ਠਹਿਰ ਕੇ ਆਵਾਂਗੇ।
ਆਹੋ ਨਾਲੇ ਆ ਜਾਓ ਆ ਜਾਓ ਹੁਣ ਤੁਸੀਂ ਏਦੂ ਮਗਰੋਂ ਕੀ ਕਰੋਗੇ?
ਨਹੀਂ ਉਹਨਾਂ ਦੀ ਜਾਨੂ ਕਾ ਚੂਕੇ।
ਹਾਂ ਉਹਨਾਂ ਦੀ ਜਾਂਦੀਆਂ ਬਾਹਰਲਿਆਂ ਦੇ ਖੇਤ ਵਾਲਿਆਂ ਦੇ, ਉਹਨਾਂ ਦੇ ਮੁੰਡੇ ਦਾ ਸ਼ਗਨ ਆ।
ਆਹੋ, ਅਸੀਂ ਵੀ ਉਹਨਾਂ ਦੀ ਆਵਾਂਗੇ, ਅਸੀਂ ਤਾਂ ਗੱਡੀ ਤੇ ਆਵਾਂਗੇ।
ਆ ਜਾਓ ਆ ਜਾਓ ਹੁਣ ਤੂੰ ਇੱਥੇ।
ਚੰਗਾ ਚੰਗਾ, ਵਗ ਜਾ।
ਲੋਕਾਂ ਨੂੰ ਦੇਖੀ ਜਾਂਦੀ ਹੈ ਖੜੀ ਲੰਘਦੇ ਟੱਪਦੇ ਨੂੰ, ਐ ਨੀ ਵੀ ਤਿਆਰ ਹੋ ਕੇ ਵਗ ਜੇ। ਲੈ ਕੁੜੇ, ਮੇਰੇ ਸੂਟ ਤੇ ਹੀ ਲੱਗਣ ਲੱਗ ਗਈ। ਲੈ ਸੋਹਣੀ ਚੀਜ਼ ਤੇ ਤਾਂ ਹਰੇਕ ਹੀ ਲੱਗਦਾ, ਲੱਗੀ ਜਾਣ ਦੇ ਕੋਈ ਨਹੀਂ, ਆਪ ਤਾਂ ਸੜਿਆ ਜਿਹਾ ਸੂਟ ਪਾਈ ਖੜੀ ਹੈ।
ਲੈ ਹੌਲ ਕੌਣ ਲੰਘੀ ਜਾਂਦੀ ਐ? ਮੇਰੀ ਪੱਗ ਨਾਲ ਦੀ ਐ ਕੱਪੜੇ ਇਹ ਤਾਂ। ਅੱਛਾ, ਆਪਣੀ ਗੁਆਂਢਣ ਐ ਉਹ ਰਾਜਵੀਰ। ਉਹ ਚੱਲ ਹੁੰਦੀ ਹੀ ਨੇ ਛੂਟ ਇਹ ਜੇ, ਕੋਈ ਗੱਲ ਨਹੀਂ। ਫਿਰ ਆਪਾਂ ਤਾਂ ਹੁਣ ਪੱਗ ਬੰਨ ਲਈ ਤਾਂ ਬੰਨ ਲਈ। ਹਰਪ੍ਰੀਤ, ਹੁਣ ਚੱਲੀਏ ਸ਼ਗਨ ਤੇ, ਲੇਟ ਹੋਈ ਜਾਂਦੇ ਆ ਹੁਣ।
ਕੀ ਕਰਦੇ ਹੋ? ਨਾ ਨਾ, ਸ਼ਗਨ ਤੇ ਨਹੀਂ ਹਲੇ ਜਾਂਦੇ, ਪਹਿਲਾਂ ਪੱਗ ਲਾ ਕੇ ਆਹ ਬਦਲ ਕੇ ਲਿਆ ਪੱਗ।
ਮੇਰੀ ਗੱਲ ਸੁਣ ਲੈ, ਪਹਿਲਾਂ ਮੈਂ ਪੱਗ ਮਸਾਂ ਬੰਨੀ ਐ, ਹੁਣ ਕੋ ਮੈਂ ਪੱਗ ਲਾਂ?
ਪੱਗ ਤੇ ਮੱਛਰ ਡਿੱਗੀ ਜਾਂਦਾ ਹੈਗਾ। ਮੈਂ ਤੈਨੂੰ ਐਂ ਦੱਸਾਂ, ਕੋਈ ਮੈਂ ਰੰਗ ਮਰਜ਼ੀ ਬੰਨ ਲਾ, ਪੀਲਾ ਰੰਗ ਲਾ ਦੇ।
ਉਹ ਤੈਨੂੰ ਪੀਲਾ ਰੰਗ ਕੀ ਕਹਿੰਦਾ ਹੈਗਾ?
ਨਹੀਂ, ਮੈਨੂੰ ਤਾਂ ਪੀਲਾ ਰੰਗ ਮੇਰੇ ਤਾਂ ਅੱਖਾਂ 'ਚ ਵੱਜਦਾ ਪੀਲਾ ਰੰਗ।
ਉਹ ਤੂੰ ਨਾ ਐਵੇਂ ਨਾ ਹੋ ਕਰੀ ਜਾਇਆ ਕਰ, ਆਪਾਂ ਲੇਟ ਹੋ ਜਾਂਗੇ ਸ਼ਗਨ ਤੋਂ।
ਨਾ ਨਾ, ਸ਼ਗਨ ਤੋਂ ਦਸ ਮਿੰਟ ਲੇਟ ਹੋ ਜਾਈਏ ਭਾਵੇਂ।
ਘੰਟੇ 'ਚ ਪਹਿਲਾਂ ਮੈਂ ਪੱਗ ਬੰਨੀ ਹੈਗੀ।
ਮੈਂ ਤਾਈ ਨੂੰ ਕਹਿ ਦੂੰਗੀ ਵੀ ਤਾਈ ਮੈਂ ਨਾ ਮਾੜਾ ਜਿਹਾ ਮੱਝਾਂ ਨੂੰ ਨੀਰਾ ਪਾਉਣ ਲੱਗ ਸੀ, ਤਾਂ ਕਰਕੇ ਲੇਟ ਹੋ ਗਈ। ਪੱਗ ਦੂਜੇ ਰੰਗ ਦੀ ਬੰਨਿਆ, ਪੀਲੀ ਛੱਡ ਕੇ ਹੋਰ ਕੋਈ ਰੰਗ ਬੰਨ ਲਾ, ਦਸ ਰੰਗ ਪਏ ਆ ਤੇਰੇ ਕੋਲ।
ਉਹ ਮੈਨੂੰ ਫਿਰ ਐਂ ਤਾਂ ਦੱਸ ਦੇ ਮੈਂ ਕਿਹੜਾ ਰੰਗ ਬੰਨਾਂ। ਜੇ ਮੈਂ ਉਹ ਰੰਗ ਬੰਨ ਲਿਆ ਕਿਤੇ ਫੇਰ ਨਾ ਤੂੰ ਐਂ ਕਹਦੀ ਮੈਨੂੰ ਕਿਤੇ ਸ਼ਗਨ ਤੋਂ ਨਾ ਲੇਟ ਕਰਦੀ ਤੂੰ।
ਮੈਂ ਤੈਨੂੰ ਦੱਸਾਂ, ਤੂੰ ਕਹਿੰਦਾ ਮੇਰੇ ਗੁਲਾਬੀ ਪਸੰਦ ਨਹੀਂ, ਗੁਲਾਬੀ ਨੂੰ ਛੱਡ ਕੇ ਕੋਈ ਰੰਗ ਮਰਜ਼ੀ ਬੰਨ ਲਾ, ਪਰ ਆ ਪੀਲਾ ਰੰਗ ਲਾ ਦੇ।
ਉਹ ਫਿਰ ਮੈਂ ਗੁਲਾਬੀ ਬੰਨ ਲੈਣਾ।
ਨਾ ਕੋਈ ਮੰਨ ਲਾ ਹੋਰ ਤਾਂ, ਪੀਲੀ ਤੋਂ ਤਰਾਜ ਆ ਮੈਨੂੰ ਕੱਲੀ ਤੋਂ, ਪੀਲੀ ਪੱਗ ਨਾ ਬੰਨ ਅੱਜ, ਫੇਰ ਬੰਨ ਲਈ ਕਦੇ।
ਫੇਰ ਬੰਨ ਲਈ ਕਿਤੇ, ਪਹਿਲਾਂ ਨਹੀਂ ਦੱਸਿਆ, ਪਹਿਲਾਂ ਮੈਂ ਘੰਟੇ 'ਚ ਪੱਗ ਬੰਨੀ ਸੀਗੀ।
ਹਾਂ, ਆਖਿਆ ਤਾਂ ਸੀ ਤੈਨੂੰ, ਆਖਿਆ ਤਾਂ ਸੀ ਤੈਨੂੰ ਵੀ ਗੁਲਾਬੀ ਰੰਗ ਬੰਨ ਲਿਓ, ਤਾਂ ਤੂੰ ਪੀਲੀ ਬੰਨ ਕੇ ਖੜ ਗਿਆ, ਮੇਰੇ ਕਹੇ ਤੋਂ ਤੂੰ ਲਾਹੀ ਨਹੀਂ।
ਉਹ ਤੂੰ ਤਾਂ ਨਾ ਸ਼ਗਨ ਤੋਂ ਲੇਟ ਹੋਣਾ, ਗੱਲ ਨਹੀਂ ਬਾਤ ਨਹੀਂ, ਸਾਰੇ ਲੋਕ ਜਾਈ ਜਾਂਦੇ ਆ।
ਆ ਕੋਈ ਨਹੀਂ, ਕੋਈ ਗੱਲ ਨਹੀਂ, ਦਸ ਮਿੰਟ ਬਾਅਦ ਚ ਵਗ ਜਾਂਗੇ।
ਉਹ ਰਾਜਵੀਰ ਵਰਗੀਆਂ ਲੰਘ ਵੀ ਗਈਆਂ ਇੱਥੋਂ ਦੀ।
ਕੋਈ ਨਹੀਂ, ਜੇ ਰਾਜਵੀਰ ਵਗ ਗਈ ਨਾ, ਕੱਲੀ ਰਾਜਵੀਰ ਹੀ ਗਈ ਐ, ਹਜੇ ਆਹ ਤਾਈ ਨੇ ਜਾਣਾ, ਆਪਣੇ ਨਾਲ ਹੀ ਜਾਊਗੀ। ਜਾ ਜਾ,
ਚੰਗਾ ਬਦਲ ਲੈਣਾ ਪੱਗ ਕਹਿਣੀ ਐ ਤੂੰ। ਹੁਣ ਮੈਂ ਕਿਹੜਾ ਰੰਗ ਬੰਨਾਂ? ਜੇ ਕੋਈ ਉਹ ਹੋਰ ਰੰਗ ਬੰਨ ਲਿਆ ਕਦੇ ਉਹ ਨਾ ਕਹਦੇ ਵੀ ਆਹ ਰੰਗ ਕਿਉਂ ਬੰਨ ਲਿਆ। ਇਹ ਤਾਂ ਨਾ ਬਗੈਰ ਗੱਲ ਤੋਂ ਕਲੇਸ਼ ਕਰਦੀ ਰਹਿੰਦੀ ਐ ਐਵੇਂ। ਉਹ ਚੱਲ ਹੁਣ ਕਹਿੰਦੀ ਐ ਤਾਂ ਬੰਨ ਹੀ ਲੈਨੇ ਆ, ਕੋਈ ਜਿਹੜਾ ਆਇਆ ਵਧੀਆ ਲੱਗਿਆ ਉਹੀ ਬੰਨ ਲੈਨੇ ਆ।
ਵਧੀਆ ਲੱਗਿਆ ਬੰਨ ਲੈਣੇ ਆ। ਦੇਖ ਕਿਵੇਂ ਐ, ਦੇਖੀ ਐ ਅੱਖਾਂ ਪਾੜ ਪਾੜ ਝਾਕਦਾ ਸੀ। ਹੋ ਜਾਂਦੀ ਐ ਰਾਜਵੀਰ, ਆਹ ਰਾਜਵੀਰ ਦੇ ਮਰੇ ਨੇ ਤਾਂ ਪੱਗ ਬੰਨੀ ਐ ਪੀਲੀ, ਪੀਲੀ ਪੱਗ ਤਾਂ ਤੇਰੀ ਲਹਾਉਣੀ ਐ, ਤੂੰ ਦੇਖਦਾ ਜਾਈਂ। ਤੈਨੂੰ ਨਾਲ ਦੀ ਪੱਗ ਉਹਦੇ ਬੰਨਣ ਕੀ ਦਿੰਨੀ ਆ, ਜਿੰਨੀਆਂ ਇਹਦੇ ਛੂਟ ਐ ਨਾ, ਜਿੰਨੀਆਂ ਪੱਗਾਂ ਲਈ ਬੈਠਾ ਸਾਰੀਆਂ ਪੱਗਾਂ ਚੱਕ ਕੇ ਲੁਕਾਉਂ ਪਰੇ, ਦੇਖਦਾ ਜਾਈਂ ਤੂੰ। ਤੈਨੂੰ ਤਾਂ ਮੈਂ ਕਰੂ ਲੋਟ। ਚੱਲ ਤਾਈ ਨੂੰ ਬੋਲ ਮਾਰ ਕੇ ਆਵਾਂ, ਮੈਂ ਤਾਂ ਹੋਰ ਹੀ ਕਿਧਰੇ ਕੰਮਾਂ 'ਚ ਬਾੜਤੀ।
ਲੈ ਹਰਪ੍ਰੀਤ ਨੂੰ ਪੁੱਛ ਕੇ ਜਾਨੀ ਐ, ਇਹ ਤਾਂ ਆਏ ਵੇਰੀ ਜੇ ਕਿਸੇ ਦੇ ਕੋਈ ਵਿਆਹ ਤਿਉਹਾਰ ਹੁੰਦਾ ਨਾ, ਗੱਡੀ ਤੇ ਹੀ ਜਾਂਦੇ ਹੁੰਦੇ ਨੇ। ਤੇ ਮੈਂ ਪੁੱਛਦੀ ਆ, ਜੇ ਗੱਡੀ ਲੈ ਕੇ ਗਏ ਫਿਰ ਤਾਂ ਮੈਂ ਨਾਲ ਹੀ ਵਗ ਜੂ ਇਹਨਾਂ ਦੇ ਵਧੀਆ ਸੀਗੇ ਨਾਲ। ਕੁੜੇ ਹਰਪ੍ਰੀਤ, ਸਾਗਨ ਤੇ ਜਾਓਗੇ ਤੁਸੀਂ?
ਹਾਂ ਤਾਈ, ਅਸੀਂ ਤਾਂ ਤਿਆਰ ਹੀ ਆ, ਗੱਲ ਕਰ ਮੜੀ ਨਾ, ਉਹ ਪੱਗ ਬੰਨੀ ਜਾਂਦਾ।
ਕੁੜੇ ਆ ਵੇਲਾ ਆ ਗਿਆ ਹਰਪ੍ਰੀਤ, ਹਜੇ ਸਾਥੋਂ ਤਿਆਰ ਹੀ ਨਹੀਂ ਹੋਇਆ ਗਾ, ਨਾ ਮੁੰਡੇ ਤੋਂ ਤਿਆਰ ਹੋਇਆ ਗਿਆ, ਹਜੇ ਤੱਕ ਪੱਗ ਹੀ ਨਹੀਂ ਬੱਝੀ, ਇਹੋ ਜਿਹੀ ਕਹੇ ਜੀ ਪੱਗ ਬੰਨੂਗਾ ਉਹ।
ਨਹੀਂ ਤਾਈਏ ਪੁੱਛਣਾ, ਪੱਗ ਤਾਂ ਉਹਨੇ ਬੰਨ ਲਈ ਸੀ, ਮੈਂ ਆਖਿਆ ਸੀ ਇਹਨੂੰ ਗੁਲਾਬੀ ਰੰਗ ਦੀ ਪੱਗ ਬੰਨ ਲਾ, ਉਹਨੇ ਬੰਨ ਲਈ ਪੀਲੇ ਰੰਗ ਦੀ ਪੱਗ। ਤੇ ਜਦੋਂ ਮੈਂ ਨਿਕਲੀ ਬਾਹਰ ਤੇ ਜਿਹੜੀ ਆ ਰਾਜਵੀਰ ਨੀ ਆਪਣੀ ਗੁਆਂਢਣ, ਪੀਲਾ ਪੀਲਾ ਸੂਟ ਪਾਈ ਜਾਵੇ ਜਮਾ ਐ ਸਰੋਂ ਦੇ ਫੁੱਲ ਵਰਗਾ, ਕਹਿੰਦੀ ਮੈਂ ਤਾਂ ਪਰਸੋਂ ਹੀ ਲੈ ਕੇ ਆਈ ਆਂ।
ਤੇ ਹਾਂ, ਤੇ ਤੇ ਫੇਰ ਕੀ ਹੋ ਗਿਆ ਭਾਈ, ਇਹ ਪੀਲੀ ਪੱਗ ਫਿਰ ਮੁੰਡੇ ਨੇ ਬੰਨ ਲਈ?
ਤਾਈ ਉਹੀ ਗੱਲਾਂ ਫੇਰ ਕਰਦੀ ਐ, ਉਹਦੇ ਛੂਟ ਨਾਲ ਰਲਦੀ ਐ ਪੱਗ।
ਤੇ ਸੂਟ ਨਾਲ ਰਲਦੇ ਭਾਈ, ਫਿਰ ਉਹਦੇ ਕੋਲ ਤਾਂ ਸਾਰੇ ਸੂਟਾਂ ਨਾਲ ਦੀਆਂ ਪੱਗਾਂ ਨੇ। ਅੱਜ ਤੈਨੂੰ ਪਤਾ ਲੱਗ ਗਿਆ ਵੀ ਪੀਲੇ ਸੂਟ ਨਾਲ ਦੀ ਪੱਗ ਬੰਨ੍ਹ ਲਈ, ਉਹ ਤਾਂ ਰੋਜ਼ ਹੀ ਬੰਨ੍ਹਦੀ ਹੈ, ਰੰਗ ਬਰੰਗੀਆਂ ਸੂਟਾਂ ਨਾਲ ਦੇ ਲੀੜੇ ਪਾਉਂਦੀ ਹੈ।
ਅੱਛਾ
ਹਾਂ, ਤੂੰ ਕਿਤੇ ਧਿਆਨ ਨਹੀਂ ਦਿੱਤਾ।
ਤਾਈ, ਮੈਂ ਤਾਂ ਕਦੇ ਖਿਆਲ ਹੀ ਨਹੀਂ ਕਰਿਆ ਇਹ ਗੱਲ 'ਚ। ਅੱਜ ਤਾਂ ਕੁਦਰਤੀ ਹੋ ਗਿਆ, ਜਦੋਂ ਮੈਂ ਗਈ ਤਾਹਾਂ ਚੜੀ ਤੇ ਉਧਰੋਂ ਰਾਜਵੀਰ ਆਵੇ, ਉਹ ਕਹਿੰਦੀ ਮੈਂ ਵੀ ਉਹਨਾਂ ਦੇ ਸ਼ਗਨ ਤੇ ਜਾਨੀ ਆ। ਮੈਂ ਤਾਂ ਫਿਰ ਦੇਖ ਕੇ ਮੇਰੇ ਤਾਂ ਦਿਮਾਗ 'ਚ ਗੱਲ ਉਹਦੀ ਆ ਗਈ ਵੀ ਜਿਹੜੀ ਉਹਨੇ ਪੀਲੀ ਪੱਗ ਬੰਨੀ, ਇਹਦੇ ਪੀਲਾ ਸੂਟ ਪਾਇਆ। ਮੈਂ ਹੋਵਾ ਨਾ ਤਾਂ ਮੈਂ ਉਹਨੂੰ ਪੱਗ ਬਦਲਣ ਨੂੰ ਕਹਾਂ। ਮੈਂ ਤਾਂ ਹੁਣ ਮਸਾਂ ਕਿਹਾ, ਕਹਿੰਦਾ ਲੇਟ ਹੋ ਜਾਂਗੇ ਸ਼ਗਨ ਤੋਂ, ਕੁਛ ਨਹੀਂ ਹੁੰਦਾ। ਮੈਂ ਕਿਹਾ ਭਾਵੇਂ ਦਸ ਮਿੰਟ ਲੇਟ ਹੋ ਜਾਈਏ, ਗੱਡੀ ਤੇ ਚੱਲਾਂਗੇ। ਤੇ ਆ ਜਾ ਤਾਈ, ਤੂੰ ਸਾਡੇ ਨਾਲ ਹੀ ਵਗ ਚੱਲੀ।
ਨਾ ਫਿਰ ਭਾਈ ਤੂੰ ਇੰਨੀਆਂ ਕਿੰਨੀਆਂ ਕ ਬਦਲ ਬਦਲ ਬਣਾਵੇਂਗੀ? ਉਹ ਤਾਂ ਐ ਨਹੀਂ ਪਤਾ ਚਾਰ ਪੱਗਾਂ ਫਿਰ ਹੋਰ ਲਿਆਵੇ, ਉਹ ਚਾਰ ਸੂਟ ਹੋਰ ਲਿਆਵੇ।
ਕੋਈ ਨਹੀਂ ਤਾਈ, ਫਿਰ ਮਾੜਾ ਮੋਟਾ ਕੋਈ ਤਾਂ ਹੱਲ ਕੱਢੂੰਗੀ। ਕੇਰਾਂ ਤਾਂ ਹੁਣ ਬਦਲਾਉਣੀ ਸੀ, ਹੁਣ ਉਹਦੇ ਸ਼ੂਟ ਨਾਲ ਦੀ ਪੱਗ ਮੈਂ ਕਿਵੇਂ ਬਣਾ ਕੇ ਲੈ ਜਾ? ਕੋਲੋਂ ਅੱਖੀ ਦੇਖ ਕੇ ਨਹੀਂ ਫਿਰ ਆਉਂਦਾ।
ਉਹ ਉਹ ਕਿੱਦੇ ਨੀ ਉਹ ਰੰਗ ਬਰੰਗੀਆਂ ਪੱਗਾਂ ਉਹ ਬੰਦਾ ਸੂਟਾਂ ਨਾਲ ਦੀਆਂ। ਅੱਜ ਤਾਂ ਖਿਆਲ ਕਰ ਲਿਆ, ਅੱਜ ਤੇਰੀਆਂ ਅੱਖਾਂ ਖੁੱਲੀਆਂ ਆਈਆਂ ਕਿ ਵੀ ਪੀਲੀ ਪੱਗ ਬੰਨਣੀ ਕਿ ਛੂਟ ਨਾਲ ਦੀ, ਉਹਦੇ ਦਾ ਤੂੰ ਖਿਆਲ ਹੀ ਨਹੀਂ ਕਰਿਆ।
ਉਹੀ ਗੱਲ ਐ ਤਾਈ, ਮੇਰੀਆਂ ਤਾਂ ਜਮੀ ਅੱਖਾਂ ਮੀਚੀ ਬੈਠੀ ਸੀ, ਮੈਂ ਤਾਂ ਕਦੇ ਧਿਆਨ ਹੀ ਨਹੀਂ ਸੀ ਦਿੱਤਾ।
ਮੈਂ ਤਾਂ ਰੋਜ਼ ਦੇਖਦੀ ਸੀ ਵੀ ਕੁੜੇ ਰਾਜਵੀਰ ਇਹ ਗੱਲਾਂ ਦੀ ਪੱਗ ਨਾਲ ਦੇ ਲੀੜੇ ਪਾਉਂਦੀ ਆ।
ਹਾਂ
ਮੈਂ ਤਾਂ ਰੋਜ਼ ਗੱਲ ਦੀ ਪਰਖ ਕਰਦੀ ਸੀ, ਤੂੰ ਨਹੀਂ ਕਿਤੇ ਕਰੀ।
ਤੇ ਤਾਈ ਤੂੰ ਮੇਰੇ ਕੋਲ ਗੱਲ ਨਹੀਂ ਕਰ ਸਕਦੀ ਸੀ?
ਮੈਂ ਭਾਈ ਅੱਜ ਭਾਈ ਤੂੰ ਮੇਰੇ ਕੋਲ ਫੁੱਟ ਬੈਠੀ, ਮੈਂ ਤੈਨੂੰ ਦੱਸਤਾ।
ਅੱਜ ਦੱਸਦੀ ਐ।
ਮੈਂ ਭਾਈ ਫੇਰ ਡਰ ਨਹੀਂ ਰਹੇ, ਗੱਲ ਨਹੀਂ ਕਰੀ, ਅਗਲਾ ਆਖੂਗਾ ਵੀ ਪਤਾ ਨਹੀਂ ਮੇਰੇ ਬੰਦੇ ਨੂੰ ਭਾਈ ਕੀ ਕਹਿੰਦੀ ਆ ਵੀ ਰਾਤ ਦੀ ਪੱਗ ਨਾਲ।
ਆਹੋ ਠੀਕ ਐ। ਆਹੋ ਵੀ ਤੂੰ ਤਾਂ ਡਰਦੀ ਨਹੀਂ, ਨਹੀਂ ਦੱਸਿਆ ਮੇਰੇ ਕੋਲੇ।
ਮੈਂ ਵੀ ਮੈਂ ਭਾਈ ਡਰ ਗਈ ਆਪਦੇ ਪਾਲੋਂ ਵੀ ਐਵੇਂ ਆ ਨਹੀਂ ਪਤਾ ਕਿੱਥੇ ਸੱਦੀ ਫਿਰੋਂਗੇ।
ਤਾਈ ਗਾਹਾਂ ਤੋਂ ਗਾਹਾਂ ਤੋਂ ਧਿਆਨ ਰੱਖੀ, ਕਿਸੇ ਦੇ ਭੋਗ ਤੇ ਜਾਣਾ, ਕਿਸੇ ਦੇ ਵਿਆਹ 'ਚ ਜਾਣਾ, ਮੈਨੂੰ ਦੱਸ ਦਿਆ ਕਰੀ ਵੀ ਉਹਦੇ ਨਾਲ ਦੀ ਛੂਟ ਪਾਈ ਫਿਰਦੀ ਐ।
ਕੋਈ ਨਾ, ਮੈਂ ਤਾਂ ਦੱਸ ਦਿਆ ਕਰੂੰ, ਮੈਂ ਤਾਂ ਪੂਰੀ ਫਿਰ ਹੁਣ
ਹਾਂ ਮੈਂ ਤਾਂ ਉਹਨੂੰ ਵੀ ਬਥੇਰਾ ਕਿਹਾ, ਮੈਂ ਕਿਹਾ ਐਂ ਕਰਨੀ ਤੂੰ ਸੂਟ ਬਦਲਿਆ, ਹੋਰ ਸੂਟ ਪਾਇਆ ਤਾਂ ਸੋਹਣਾ ਨਹੀਂ ਲੱਗਦਾ ਤੇਰੇ। ਲੈ ਕਹਿੰਦੀ ਮੈਂ ਤਾਂ ਰੀਝ ਨਾ ਸਮਿਆ।
ਫਿਰ ਉਹ ਕਹ ਭਾਈ ਤੇਰੇ ਆਖੇ ਤੋਂ ਬਦਲਦੀ ਆ ਛੂਟ, ਮੁੰਡਾ ਤਾਂ ਪੱਗ ਬਦਲ ਸਕਦਾ, ਉਹ ਤਾਂ ਭਾਈ ਬਗਾਨੀ ਕਿਉਂ ਬਦਲਦੀ ਆ ਛੂਟ ਤੇਰੇ ਆਖੇ ਤੋਂ?
ਕਹੇ ਤਾਂ ਉਹਨੂੰ ਤਾਂ ਮੈਂ ਦੇਖਦੀ ਆਂ ਜਾ ਕੇ। ਆ ਜਾ ਤਾਈ ਤੂੰ ਬੈਠ, ਆਪਾਂ ਚੱਲਦੇ ਆਂ ਫਿਰ, ਫਿਰ ਲੇਟ ਹੋ ਜਾਂਗੇ, ਨਾਲੇ ਉਹ ਆਖਣਗੇ ਵੀ ਤੁਸੀਂ ਲੇਟ ਕਾਹਤੋਂ ਹੋ ਗਏ।
ਚੱਲ ਭਾਈ, ਚੱਲ ਭਾਈ,
ਚਲੋ ਤਾਂ ਆਪਾਂ ਗੱਡੀ ਤੇ ਜਾਣਾ ਹੈ।
ਹੋਰ ਭਾਈ ਟਾਈਮ ਸਿਰ ਹੀ ਜਾਈਏ ਭਾਈ, ਫੇਰ ਹੀ ਹੈ।
ਆ ਬਹਿ ਜਾ ਤਾਈ ਤੂੰ ਦੋ ਮਿੰਟ ਇੱਥੇ, ਹਰ ਰਸੋਈ 'ਚ ਬਹਿ ਜਾ, ਅੱਗ ਮੱਚੀ ਜਾਂਦੀ ਐ।
ਚੰਗਾ ਚੰਗਾ ਭਾਈ। ਲੈ, ਅੱਜ ਇਹਨੂੰ ਸੁਰਗ ਆ ਗਿਆ ਕਿ ਵੀ ਕਛੂਟ ਨਾਲ ਦੀ ਕੇ ਪੱਗ ਬੰਨੀ ਬੈਠਾ। ਉਹ ਦੀਆਂ ਤੇਰੀਆਂ ਅੱਖਾਂ ਮੀਚੀਆਂ ਸੀ, ਮੈਂ ਤਾਂ ਰੋਜ਼ ਨਿਰਖ ਕਰਦੀਆਂ ਇਹਨਾਂ 'ਚ ਵੀ ਭਾਈ ਇੱਕੋ ਜਿਹੀ ਪੱਗ ਬੰਨ੍ਹਦੇ ਤੇ ਲੀੜੇ ਪਾਉਂਦੇ ਨੇ। ਅੱਜ ਆ ਦੇਖੇ ਤਾਂ ਕਹਿੰਦੀ ਕਿ ਨਾਲ ਦੀ ਕੇ ਪੱਗ ਬੰਨੀ, ਹੁਣ ਛੇਤੀ ਪੱਗ ਬਦਲਾਉਣ ਪਏਗੀ ਮੁੰਡੇ ਦੀ। ਅੱਛਾ ਘੰਟਾ ਲਾ ਦੂਗਾ।
ਤੇ ਰਾਜਵੀਰ, ਕਿੰਨਾ ਵਧੀਆ ਪ੍ਰੋਗਰਾਮ ਸੀਗਾ ਸ਼ਗਨ ਤੇ ਉਹਨਾਂ ਦੇ, ਹਨਾ?
ਲੈ ਪ੍ਰੋਗਰਾਮ ਤਾਂ ਨਾ ਭਾਈ ਬਾਹਲਾ ਵਧੀਆ ਸੀ। ਨਾ ਮੇਰੀ ਗੱਲ ਸੁਣ, ਹਰਪ੍ਰੀਤ ਨੂੰ ਕਾਹਤੋਂ ਨੀ ਲੈ ਕੇ ਆਇਆ ਤੂੰ ਨਾਲ?
ਰਾਜਵੀਰ, ਮੈਂ ਕੀ ਲੈ ਕੇ ਆਵਾਂ ਉਹਨੂੰ? ਉਹ ਤਾਂ ਨਾ ਦੇਖੀ ਕਦੇ ਮੈਨੂੰ ਕਦੇ ਕੋਈ ਪੱਗ ਬੰਨ ਲੈ, ਕਦੇ ਕੋਈ ਪੱਗ ਬੰਨ ਲੈ। ਮੈਂ ਪੱਗ ਵੀ ਬਦਲ ਲਈ। ਤੇ
ਓਹੋ ਬਾਈ, ਤੈਨੂੰ ਨਹੀਂ ਪਤਾ ਬੁੜੀਆਂ ਦੀ ਪਤਾ ਕੀ ਪ੍ਰੋਬਲਮ ਹੁੰਦੀ ਆ। ਤੂੰ ਉਹਦੇ ਸੂਟ ਨਾਲ ਦੀ ਪੱਗ ਬੰਨਣੀ ਸੀਗੀ, ਫਿਰ ਨਾ ਤੁਹਾਡੀ ਫੋਟੋ ਸੋਹਣੀ ਆਉਂਦੀ, ਉਹਨੂੰ ਐ ਹੋਊਗਾ ਵੀ ਯਾਦਗਿਰੀ ਰਹਿ ਜਾਂਦੀ ਆ, ਫੋਟੋ ਵਧੀਆ ਆਉਂਦੀ ਆ।
ਉਹ ਪਹਿਲਾਂ ਤਾਂ ਉਹਨੇ ਮੈਨੂੰ ਦੱਸਿਆ ਨਹੀਂ, ਮੈਂ ਘੰਟੇ 'ਚ ਪੱਗ ਬੰਨੀ। ਫਿਰ ਮੈਨੂੰ ਕਹਿੰਦੀ ਇਹ ਤਾਂ ਪੱਗ ਹੁਣ ਬਦਲ ਲੈ, ਤੂੰ ਕੋਈ ਹੋਰ ਰੰਗ ਬੰਨ ਲੈ।
ਅੱਛਾ
ਉਹ ਮੈਂ ਪੱਗ ਵੀ ਬੰਨ ਲਈ ਤੇ ਮੈਂ ਤੈਨੂੰ ਦੇਖ ਦੂਖ ਕੇ ਪਤਾ ਨਹੀਂ ਉਹ ਕਿੱਧਰ ਭੱਗ ਗਈ ਉਹ। ਉਹ ਮੈਨੂੰ ਪਤਾ ਸੀਗਾ, ਮੈਂ ਟਾਈਮ ਬਾਹਲਾ ਹੋਇਆ ਪਿਆ, ਜੇ ਮੈਂ ਦੇਖ ਲਿਆ ਨਾ ਜਾਂਦਾ।
ਅੱਛਾ, ਤੇ ਸੂ ਵੀ ਥੋੜਾ ਜਿਹਾ ਨਾ ਪਤਾ ਨਹੀਂ ਕਹੇ ਜੇ ਦਿਮਾਗ ਦੀ ਆ। ਜਦੋਂ ਮੈਂ ਲੰਘੀ ਜਾਂਦੀ ਸੀ ਇੱਥੋਂ ਦੀ ਤਾਹਾਂ ਖੜੀ ਸੀ ਛੱਤ ਤੇ, ਮੈਨੂੰ ਕਹਿੰਦੀ ਆਖੇ ਪੀਲਾ ਸੂਟ ਤਾਂ ਸੋਹਣਾ ਨਹੀਂ ਲੱਗਦਾ। ਲੈ ਮੈਂ ਤਾਂ ਇੰਨੀ ਰੀਝ ਨਾਲ ਲੈ ਕੇ ਆਈ ਆ ਪੀਲਾ ਸੂਟ।
ਉਹ ਪਤਾ ਨਹੀਂ ਉਹਦੇ ਦਿਮਾਗ ਨੂੰ ਕੀ ਹੋਇਆ, ਉਹ ਮੈਨੂੰ ਤਾਂ ਐਂ ਲੱਗਦਾ ਜਿਵੇਂ ਉਹਦੇ ਕੋਈ ਕੰਨ ਭਰਦਾ ਹੁੰਦਾ ਹੈਗਾ।
ਅੱਛਾ ਦੇਖ ਲਾ ਲੈ, ਇਹ ਤਾਂ ਮਾੜੀ ਗੱਲ ਆ ਹਨਾ, ਐਵੇਂ ਕਿਸੇ ਦੇ ਮਗਰ ਲੱਗ ਕੇ ਤੇਰੇ ਨਾਲ ਲੜੀ ਜਾਂਦੀ ਰਹਿੰਦੀ ਆ ਘਰੇ।
ਬੂਆ ਤਾਂ ਹੋ ਖੜੇ ਨੇ ਲੈ, ਨਾਲੇ ਖੜੇ ਗੱਲਾਂ ਕਰੀ ਜਾਂਦੇ ਨੇ। ਹਰਪ੍ਰੀਤ ਕਹਿੰਦੀ ਕਿ ਸਾਗਣ ਤੇ ਚੱਲਾਂਗੇ, ਉਹ ਤਾਂ ਲੈ ਦਾ ਮੁੜ ਵੀ ਆਏ ਸਾਗਣ ਤੋਂ। ਕੁੜੇ ਕੁੜੇ ਹਰਪ੍ਰੀਤ, ਆਪਾਂ ਤਾਂ ਇੱਥੇ ਹੀ ਖੜੀਆਂ ਰਹਿ ਗਈਆਂ, ਤਾਂ ਹੋ ਆਉਂਦੇ ਨੇ ਸਾਗਣ ਤੋਂ, ਨਾਲੇ ਰਾਜਵੀਰ ਤੇ ਨਾਲੇ ਗਰਲਾਲ ਦੋਨੇ
ਸ਼ਗਨ ਤੋਂ ਆਉਂਦੇ ਨਾ।
ਹੋਰ ਆ ਗਏ ਭਾਈ। ਉਹ ਤਾਂ ਤੂੰ ਆਪਾਂ ਇੱਥੇ ਖੜੀਆਂ ਝਾਕੀ ਜਾਂਦੀਆਂ ਗਈਆਂ, ਨਾਲੇ ਮੈਨੂੰ ਤੂੰ ਤਾਂ ਰੱਖਤਾ।
ਲੈ ਤੈਨੂੰ ਰੱਖਤਾ ਤਾਈ, ਤੈਨੂੰ ਮੈਂ ਕਹੀ ਦੋ ਮਿੰਟ ਮਾਂ ਤੂੰ ਇੱਥੇ ਬਹਿ ਜਾ ਰਸੋਈ 'ਚ ਤੇ ਤੂੰ ਧਿਆਨ ਰੱਖ ਲੈਂਦੀ, ਕਦੋਂ ਟੱਪ ਗਿਆ। ਮੈਂ ਤਾਂ ਮੁੰਡਾ ਸਕੂਲੋਂ ਆ ਗਿਆ, ਦੋ ਰੋਟੀਆਂ ਪਕਾਉਣ ਲੱਗ ਗਈ ਉਹਨੂੰ।
ਫਿਰ ਭਾਈ ਮੈਨੂੰ ਕੀ ਪਤਾ ਕਿਹੜੇ ਵੇਲੇ ਵਗ ਗਿਆ, ਕੀ ਤੂੰ ਉਹਨੂੰ ਆਖਿਆ ਸੀ ਤੇ ਉਹ ਤਾਂ ਉਹ ਆਉਂਦੇ ਨੇ ਲੈ, ਉਹ ਤਾਂ ਦੇਖ ਲੈ
ਨਾ ਮੈਨੂੰ ਤਾਂ ਜਾਂਦੇ ਦਾ ਪਤਾ ਹੀ ਨਹੀਂ ਲੱਗਾ, ਮੈਂ ਤੈਨੂੰ ਆਖਿਆ ਤਾਂ ਸੀ ਤਾਈ ਮੈਂ ਆ ਗਈ। ਇੰਨੇ ਮੁੰਡਾ ਆ ਗਿਆ ਸਕੂਲੋਂ, ਕਹਿੰਦਾ ਮੰਮੀ ਰੋਟੀ ਖਾਣੀ ਹੈ। ਮੈਂ ਕਿਹਾ ਚੱਲ ਜਵਾਕ ਨੂੰ ਦੋ ਰੋਟੀਆਂ ਲਾ ਦੇ, ਹੁਣ ਜਵਾਕ ਨੂੰ ਰੋਟੀ ਕੌਣ ਲਾਊ? ਕਿੱਥੇ ਹੈ ਤਾਈ?
ਆਵੇ ਹੋ ਵੀ ਆ ਗਏ ਲੈ।
ਦੇਖ ਲਾ ਲੈ ਕਿਵੇਂ ਖੜੇ ਆ ਦੋਨੇ, ਗੱਲਾਂ ਮਾਰੀ ਜਾਂਦੇ ਆ। ਤਾਈ ਤੇਰੀ ਗੱਲ ਸਹੀ ਹੈ, ਸ਼ੱਕ ਸਹੀ ਹੈ ਮੇਰਾ, ਮੈਂ ਗਲਤ ਨਹੀਂ ਕਹਿੰਦੀ।
ਨਾ ਹੋਰ ਕੀ ਭਾਈ, ਫਿਰ ਮੈਂ ਤੈਨੂੰ ਗੱਪ ਮਾਰਿਆ ਨਾ, ਤੂੰ ਤਾਂ ਆਦੀ ਫੇਰ ਕੇ ਵੀ ਮੈਂ ਪੀਲੀ ਪੱਗ ਲਹਾਤੀ, ਤੇ ਫੇਰ ਭਾਈ ਤੂੰ ਦੇਖ ਲੈ ਹੁਣ ਉਹਦੇ ਫੁੱਲ ਨੇ ਭਾਈ ਉਹ ਜਿਹੇ ਗੁਲਾਬੀ।
ਹਾਂ ਆਹੋ, ਮੂੰਹ ਮੈਂ ਮਰ ਜਾ ਨੀ ਤਾਈ, ਮੈਂ ਤਾਂ ਦੇਖੇ ਹੀ ਨਹੀਂ ਬਾ ਨੀ ਨੀ ਇਹਦਾ ਕੀ ਬਣੂ
ਤੂੰ ਨੀ ਭਾਈ ਦੇਖਦੀ, ਤੂੰ ਨਾ ਭਾਈ ਖਿਆਲ ਕਰਿਆ ਕਰ, ਤੂੰ ਤਾਂ ਕਿ ਪੱਗ ਤਾਂ ਕਿ ਮੈਂ ਲਹਾਤੀ ਪੀਲੀ, ਤੇ ਫਿਰ ਹੁਣ ਭਾਈ ਗੁਲਾਬੀ ਕੋ ਬਣਾਈ ਫਿਰ ਤੂੰ
ਤਾਈ? ਐ ਨਹੀਂ ਪਤਾ ਇਹ ਤਾਂ ਸ਼ਗਨ ਤੇ ਜਾ ਕੇ ਫੋਟੋ ਵੀ ਇਕੱਠੇ ਕਰਾ ਕੇ ਆਏ ਹੁਣ।
ਕੀ ਪਤਾ ਭਾਈ ਫਿਰ ਹੁਣ ਉਹ ਤਾਂ ਹੁਣ
ਆਪਾਂ ਤਾਂ ਇੱਥੇ ਘਰੇ ਫਿਰਦੀਆਂ ਹੀ ਰਹਿ ਗਈਆਂ।
ਫਿਰ ਫਿਰਦੀ ਰਹਿ ਭਾਈ, ਨਾ ਨਾ ਤੈਨੂੰ ਸਾਗਨ ਤੇ ਨਹੀਂ ਲੈ ਕੇ ਗਿਆ, ਤੈਨੂੰ ਛੱਡ ਗਿਆ ਦੇਖ
ਇਹੋ ਜੀ ਤੂੰ ਹੈਗੀ। ਕੋਈ ਨਹੀਂ ਤਾਈ, ਕਰ ਲੈਣ ਦੇ ਇਹਨਾਂ ਨੂੰ ਗੱਲਾਂ, ਵੜੂਗਾ ਤਾਂ ਅੰਦਰ ਹੀ ਆ ਕੇ ਜਾਊ ਕਿੱਧਰ, ਮੈਂ ਇੱਥੇ ਹੀ ਖੜੀ ਆ, ਤੂੰ ਵੀ ਖੜ ਜਾ ਇੱਥੇ।
ਭਾਈ। ਖੜੀ ਤਾਂ ਭਾਈ ਹੈਗੀਆਂ, ਫਿਰ ਘੱਟ ਹੁਣ ਕਲੇਸ਼ ਤਾਂ ਪਊਗਾ ਨਾ, ਫਿਰ ਲੜਾਈ ਫਿਰ ਹੋਊਗੀ।
ਹਾਂ ਕਲੇਸ਼ ਤਾਂ ਹੁਣ ਛਿੜੂਗਾ, ਕਲੇਸ਼ ਤਾਂ ਹੁਣ ਛਿੜ ਗਿਆ ਗੁਆਂਢਣ ਪਿੱਛੇ।
ਉਹ ਤਾਂ ਤੁਹਾਡੇ ਘਰੇ ਕਲੇਸ਼ ਪਵਾ ਦਿੰਦੀ ਆ ਨਾਲ ਦੀ ਪੱਗ ਦੇ ਲੀੜੇ ਪਵਾ ਕੇ।
ਤੇ ਹੋਰ ਹੁਣ ਤਾਈ ਦੇਖ ਲੈ ਇਹਨੂੰ, ਉਹੀ ਗੱਲ ਮਾੜੀ ਮੋਟੀ ਅੱਖ ਲਾਈ ਨਹੀਂ। ਚੱਲ ਤਾਈ ਤੂੰ ਅੰਦਰ ਆ ਜਾ, ਉਹਨਾਂ ਨੂੰ ਸ਼ੱਕ ਨਾ ਹੋਵੇ ਆਪਣੇ ਤੇ, ਆ ਜਾ ਤੂੰ।
ਆ ਜਾ ਭਾਈ ਆ ਜਾ, ਕੀ ਭਾਈ ਸ਼ੱਕ ਕਰਕੇ ਕਰੇਂਗੀ।
ਲੈ ਉੱਥੇ ਤਾਂ ਨਾ ਬਈ ਇੰਨਾ ਵਧੀਆ ਪ੍ਰੋਗਰਾਮ ਸੀਗਾ, ਜੇ ਵਗ ਜਾਂਦੀ ਹਰਪ੍ਰੀਤ ਬਾਹਲੀ ਵਧੀਆ ਰਹਿੰਦੀ। ਦੇਖ ਲੈ ਇੰਨੀ ਰੀਝ ਨਾਲ ਤਾਂ ਸੂਟ ਲੈ ਕੇ ਆਈ ਆ, ਬਣਵਾਇਆ ਸੂਟ ਤੇ ਪਾ ਕੇ ਮੌਜ ਨਾਲ ਘਰੇ ਫਿਰਦੀ ਆ।
ਉਹ ਰਾਜਵੀਰ, ਇਹ ਤਾਂ ਮੈਨੂੰ ਵੀ ਰਖਾਨ ਦੀ ਜੇ ਕਹਿਣ ਨਾ ਕਿਤੇ ਮੈਂ ਨਾ ਜਾਂਦਾ।
ਤੇ ਫੇਰ ਨਾਲੇ ਅਗਲਾ ਗੁੱਸਾ ਕਰਦਾ, ਅਗਲਾ ਕਹਿੰਦਾ ਅਸੀਂ ਇੰਨੇ ਮਾਨ ਨਾਲ ਕਹਿ ਕੇ ਆਏ ਆ, ਹਾਂ ਵੀ ਜਾਣ ਕੇ ਨਹੀਂ ਆਏ।
ਅਗਲਾ ਕਹਿੰਦਾ ਹਮ ਨਹੀਂ ਜਾਣ ਕੇ ਨਹੀਂ ਆਏ। ਉਹ ਬਸ ਇਹਦੀਆਂ ਤੇ ਇਹੀ ਗੱਲਾਂ, ਇਹ ਤਾਂ ਨਾਲੇ ਮੈਨੂੰ ਲੇਟ ਕਰਾਉਣ ਦੀ ਹੈ, ਨਾਲੇ ਆਪ ਲੇਟ ਹੋ ਜਾਂਦੀ ਹੈ।
ਤੇ ਨਾਲੇ ਇਹਨੂੰ ਐਂ ਦੱਸਦੀ ਹੁਣ ਵੀ ਉੱਥੇ ਤਾਂ ਗੋਲ ਗੱਪੇ ਆ ਮਨਚੂਰੀਅਨ ਇੰਨਾ ਕੁਛ ਸੀਗਾ ਖਾਣ ਨੂੰ, ਬਰਗਰ ਬੁਰਗਰ ਬਣਾਏ ਸੀਗੇ, ਵਧੀਆ ਖਾ ਆਉਂਦੀ ਜਾ ਕੇ।
ਕੋਈ ਨਹੀਂ, ਕਿਹੜੇ ਖਾਣੇ ਨੇ ਬਰਗਰ। ਉਹ ਚੱਲ ਆਪਾਂ
ਪੈਲਸ ਵਾਲਾ ਪ੍ਰੋਗਰਾਮ ਸੀ ਸਾਰਾ ਵਧੀਆ ਉੱਥੇ।
ਉਹ ਆਪਾਂ ਵਧੀਆ ਕਰਿਆ, ਆਪਾਂ ਫੋਟੋ ਲਹਾ ਲਈ ਇਕੱਠਿਆਂ ਨੇ।
ਹਾਂ ਚੱਲ ਠੀਕ ਆ ਬਾਈ, ਚੰਗਾ। ਲੈ ਮੈਂ ਤਾਂ ਆਪ ਜਾਵਾਂ ਟਾਈਮ ਨਾਲ ਘਰੇ, ਕਿਹੜਾ ਵੇਲਾ ਹੋ ਗਿਆ ਸ਼ਗਨ ਤੇ ਗਈ ਨੂੰ, ਘਰੇ ਜਾ ਕੇ ਕੰਮ ਵੀ ਕਰਨੇ ਨੇ।
ਆ ਜਾ ਆ ਜਾ, ਵੜ ਜਾ ਘਰੇ। ਨਾ ਮਾੜੀ ਮੋਟੀ ਤਾਂ ਸੰਗ ਮੰਨ ਲਾ ਨਾ। ਮੈਂ ਤਾਂ ਉਹੀ ਗੱਲ ਅਹ, ਰੋਟੀਆਂ ਲਾਉਂਦੀ ਰਹੀ ਜੀ ਜਵਾਕ ਨੂੰ, ਆ ਤੂੰ ਬੰਨ ਕੇ ਗੁਲਾਬੀ ਪੱਗ ਲਟਕਣਾ ਨਾਲ ਦੀ ਫੇਰ ਵੱਜਿਆ ਉਹਦੇ ਨਾਲ ਤੂੰ।
ਉਹ ਨਾਲੇ ਤਾਂ ਮੇਰੀ ਪੱਗ ਬਦਲਾਤੀ ਤੂੰ, ਨਾਲੇ ਆਪਾਂ ਦੇਖ ਲੈ ਜੇ ਮੈਂ ਨਾ ਜਾਂਦਾ ਪਤਾ ਲੇਟ ਹੋ ਜਾਂਦੇ, ਉਹ ਮੈਂ ਸਲਾਮੀ ਦਾ ਦੇ ਆਇਆ ਸ਼ਗਨ ਤੇ ਜਾ ਕੇ।
ਹਾਂ, ਆ ਸੰਗ ਮੰਨ ਲੈ ਮਾੜੀ ਮੋਟੀ, ਸਲਾਮੀ ਕਿਹਦੇ ਨਾਲ ਜਾ ਕੇ ਦੇ ਕੇ ਆਏ?
ਉਹ ਕਿਹਦੇ ਨਾਲ ਜਾ ਕੇ ਦੇਖਿਆ?
ਹਾਂ।
ਉਹ ਮੈਨੂੰ ਗੱਲ ਤੇਰੀ ਤੇ ਸਮਝ ਨਹੀਂ ਆਉਂਦੀ।
ਨਾ ਮੈਂ ਤੇ ਤਾਈ ਤਾਂ ਤੈਨੂੰ ਡਿੱਕੀ ਜਾਈਏ, ਮੈਂ ਕਿਹਾ ਗੱਡੀ ਤੇ ਚੱਲਾਂਗੇ। ਮੈਂ ਜਵਾਕ ਆ ਗਿਆ ਸਕੂਲੋਂ, ਉਹਨੂੰ ਦੋ ਰੋਟੀਆਂ ਲਾਉਣ ਲੱਗ ਗਈ ਤੇ ਤੂੰ ਮੈਨੂੰ ਪੁੱਛਿਆ ਵੀ ਨਹੀਂ, ਤੂੰ ਉੱਡ ਗਿਆ। ਐਡੀ ਕਾਹਲੀ ਕੀ ਸੀ ਤੈਨੂੰ?
ਉਹ ਮੈਨੂੰ ਕਾਹਦੀ ਕਾਹਲੀ ਸੀਗੀ, ਮੈਂ ਕੱਲਾ ਹੋ ਗਿਆ ਕੱਲਾ।
ਹਾਂ, ਆ ਜਿਹੜੀ ਆ ਜਿਹੜੀ ਦੀ ਛੂਟ ਨਾਲ ਦੀ ਪਹਿਲਾਂ ਪੱਗ ਲਹਾਈ ਐ ਬੰਨ ਕੇ ਗਿਆ ਸੀ, ਉਹ ਤੇਰੇ ਨਾਲ ਕਿਵੇਂ ਆਉਂਦੀ ਸੀ ਫਿਰ ਰਾਜਵੀਰ?
ਅੱਛਾ ਅੱਛਾ, ਆਪਣੇ ਗੁਆਂਢਣ ਰਾਜਵੀਰ।
ਹਾਂ
ਉਹ ਲੈ ਕੀ ਗੱਲ ਐ ਫਿਰ, ਉਹ ਅਸੀਂ ਤਾਂ ਦੋਨਾਂ ਨੇ ਇਕੱਠੇ ਨੇ ਫੋਟੋ ਵੀ ਕਰਾ ਲਈ।
ਹਾਂ, ਉਹ ਮੈਂ ਮਰ ਜਾ, ਫੋਟੋ ਵੀ ਲਹਾਇਆ ਉਹਦੇ ਨਾਲ।
ਉਹ ਤੂੰ ਤਾਂ ਫਿਰ ਗਈ ਨਹੀਂ, ਮੇਰੀ ਗੱਲ ਸੁਣ ਲੈ।
ਹਾਂ,
ਉਹ ਰਾਜਵੀਰ ਤਾਂ ਮੇਰੀ ਗੋਤਣ ਐ, ਸਿੱਧੂ ਅਜੇ ਤਾਂ ਮੇਰੀ ਭੈਣ ਐ, ਆਪਦੀ ਭੈਣ ਦਾ ਫੋਟੋ ਲਾ ਹੀ ਸਕਦਾ।
ਅੱਛਾ, ਭੈਣ ਬਣਾ ਕੇ ਫੋਟੋ ਲਹਾ ਕੇ। ਬੂ ਮੈਂ ਮਰ ਜਾ, ਮੈਂ ਤਾਂ ਤੇਰੇ ਤੇ ਉਹੀ ਸ਼ੱਕ ਕਰੀ ਜਾਂਦੀ ਆ। ਆ ਬੇਬੇ ਨੇ ਕਰਨ ਲਾਇਆ ਮੈਨੂੰ ਤਾਂ,
ਤੇਰੇ ਦਿਮਾਗ ਨੂੰ ਕੀ ਹੋਇਆਗਾ, ਮੈਨੂੰ ਸਮਝ ਨਹੀਂ ਆਉਂਦੀ ਗੱਲ ਦੀ।
ਮੈਨੂੰ ਤਾਂ ਬੇਬੇ ਨੇ ਪਾਇਆ ਸ਼ੱਕ ਦੀ ਨਿਗਾਹ 'ਚ। ਬੇਬੇ ਨੇ ਮੇਰੇ ਤਾਂ ਦਿਮਾਗ 'ਚੋਂ ਨਿਕਲ ਗਈ ਵੀ ਰਾਜਵੀਰ ਤੇਰੀ ਗੋਤਣ ਹੈ, ਤੁਸੀਂ ਤਾਂ ਭੈਣ ਭਰਾ ਹੋ। ਮੈਨੂੰ ਤਾਂ ਬੇਬੇ ਨੇ ਇਹੋ ਜਿਹਾ ਮਗਰ ਲਾਇਆ। ਬੇਬੇ ਕਹਿੰਦੀ ਨਾ ਮੁੰਡੇ ਕੋਲੇ ਉਹਨੇ ਸੂਟਾਂ ਨਾਲ ਦੀਆਂ ਪੱਗਾਂ ਸਾਰਿਆਂ ਨਾਲ ਦੀਆਂ।
ਉਹ ਕਿਹੜੀ ਬੇਬੇ ਦੀ ਗੱਲ ਕਰਦੀ ਐ ਤੂੰ?
ਉਹ ਤਾਈ ਸੱਚਾਂ, ਬੇਬੇ ਕਿਹੜੀ, ਮੈਂ ਤਾਂ ਭੁੱਲ ਗਈ, ਤਾਈ ਦੀ ਗੱਲ ਕਰਦੀ ਆ।
ਉਹ ਆਪਣੀ ਤਾਈ ਦੀਆਂ ਨਾ ਤੂੰ ਗੱਲਾਂ ਸੁਣਿਆ ਕਰ, ਉਹ ਤਾਂ ਬਾਲੀਆਂ ਚੁਗਲੀਆਂ ਕਰਦੀ ਐ, ਉਹ ਤਾਂ ਸਾਰੇ ਪਿੰਡੋਂ ਲੜਾ ਦਿੰਦੀ ਐ। ਤੂੰ ਉਹਦੀਆਂ ਗੱਲਾਂ ਤੇ ਕਿਉਂ ਆ ਗਈ?
ਮੈਨੂੰ ਤਾਂ ਮੇਰੇ ਤਾਂ ਯਾਦ ਹੀ ਨਹੀਂ ਰਿਹਾ ਵੀ ਇਹ ਗੋਤਣ ਹੈ ਵੀ ਇਹਦੀ ਭੈਣ ਹੈ। ਮੈਂ ਉਹਦੀ ਕਹਿ ਦਿੰਦੀ ਤਾਈ ਨੂੰ ਵੀ ਤਾਈ ਉਹ ਤਾਂ ਭੈਣ ਭਰਾ, ਕੀ ਗੱਲ ਹੈ ਜੇ ਭੈਣ ਭਰਾ ਇੱਕੋ ਜਿਹੀ ਬੰਨ ਲੈਣਗੇ ਪੱਗ ਜਾਂ ਛੂਟ ਪਾ ਲੂ ਉਹਦੇ ਨਾਲ ਦਾ। ਮੇਰੇ ਤਾਂ ਦਿਮਾਗ 'ਚ ਤੜਕੇ ਦਾ ਤਾਈ ਨੇ ਇਹੋ ਜਿਹੀ ਗੱਲ ਬਾੜੀ ਤੜਕੀ ਮੈਨੂੰ ਕਹਿੰਦੀ ਨਾ, ਕਹਿੰਦੀ ਤੂੰ ਅੱਜ ਧਿਆਨ ਰੱਖੀ, ਕਹਿੰਦੀ ਕਹਿੰਦੀ ਇਹ ਤਾਂ ਕਿਤੇ ਵੀ ਜਾਵੇ, ਕਹਿੰਦੀ ਉੱਥੇ ਹੀ ਇਹਦੇ ਛੂਟ ਨਾਲ ਦੀ ਪੱਗ ਹੁੰਦੀ ਹੈ।
ਤੇਰਾ ਭਲਾ ਹੋ ਜੇ।
ਹਾਂ,
ਉਹ ਮੈਂ ਤਾਂ ਕਦੇ ਗੱਲ ਸੋਚੀ ਵੀ ਨਹੀਂ, ਮੇਰੀ ਭੈਣ ਐ, ਮੇਰੀ ਭੈਣ ਉਹ ਮੇਰੀ ਗੋਤਣ ਐ, ਕਿੱਥੇ ਫਿਰਦੀ ਐ ਤੂੰ ਸਿੱਧੂਆਂ ਦੀ ਇਹੋ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ?
ਉਹ ਚੱਲ ਮੈਂ ਇੱਥੋਂ ਗਲਤੀ ਹੋ ਗਈ, ਮੈਂ ਤਾਂ ਇੱਥੋਂ ਮਾਫੀ ਮੰਗਦੀ ਆ, ਮੈਂ ਗਲਤ ਉਸ ਨਾਲ ਦੇਖਿਆ ਤੁਹਾਨੂੰ। ਦੇਖ ਤੂੰ ਤਾਂ ਉਹੀ ਗੱਲ ਭੈਣ ਵਾਲਾ ਰਿਸ਼ਤਾ ਰੱਖਦਾ ਵਿਚਾਰੀ ਨਾਲ।
ਤਾਈ ਨੂੰ ਲਿਆ ਸੱਦ ਕੇ ਮੂੰਹ ਤੇ ਕਰਾਉਣੇ ਆ ਗੱਲ।
ਤਾਈ ਨੂੰ ਹੁਣ ਕੀ ਸੱਦ ਕੇ ਲਿਆਵਾਂ? ਤਾਈ ਤਾਂ ਆਪੀ ਆ ਜੂਗੀ, ਤਾਈ ਤਾਂ ਬਿੰਦ ਝੱਟ ਨੂੰ ਆ ਜੂਗੀ। ਤਾਈ ਤਾਂ ਜਦੋਂ ਤੁਸੀਂ ਇੱਥੇ ਖੜੇ ਸੀ ਨਾ ਉਦੋਂ ਵੀ ਬਾਹਲਾ ਕੁਛ ਬੋਲ ਕੇ ਗਈ ਐ।
ਉਹ ਜਦੋਂ ਅਸੀਂ ਇੱਥੇ ਬਾਹਰ ਕੇ ਖੜੇ ਸੀ,
ਹਾਂ, ਜੇ ਤੂੰ ਗੱਲਾਂ ਕਰੀ ਜਾਂਦਾ ਸੀ।
ਉਹ ਅਸੀਂ ਤਾਂ ਆਹੀ ਗੱਲਾਂ ਕਰਦੇ ਸੀ।
ਹਾਂ,
ਉਹ ਤਾਂ ਵਿਚਾਰੀ ਐਂ ਗਈ ਸੀਗੀ ਰਾਜਵੀਰ ਤਾਂ ਵੀ ਹਰਪ੍ਰੀਤ ਕਿਉਂ ਨਾ ਆਈ, ਲੈ ਕਿੰਨਾ ਵਧੀਆ ਪ੍ਰੋਗਰਾਮ ਸੀ, ਕਿੰਨਾ ਖਾਣ ਪੀਣ ਨੂੰ ਸਮਾਨ ਸੀਗਾ। ਉਹ ਤਾਂ ਤੇਰਾ ਫਿਕਰ ਕਰੀ ਜਾਂਦੀ ਐ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ?
ਉਹ ਮੈਂ ਤਾਂ ਤਾਈ ਵਾਂਗਰ ਲੱਗ ਕੇ ਨਹੀਂ ਤਾਂ ਮੈਂ ਇਹਦਾ ਪ੍ਰੋਗਰਾਮ ਖਰਾਬ ਕਰ ਲਿਆ, ਜਾਇਆ ਨਹੀਂ ਗਿਆ। ਐਂ ਕਰੀ ਆਪਾਂ ਹੱਥ ਨਹੀਂ ਜਾ ਆਵਾਂਗੇ ਤਾਈ ਕੇ ਘਰੇ ਫਿਰ।
ਉਹ ਜਾ ਤਾਂ ਆਵਾਂਗੇ, ਉਹ ਤਾਈ ਨੂੰ ਤੂੰ ਪੁੱਛੀ ਤਾਂ ਸਹੀ ਵੀ ਤੂੰ ਕਿਹੜੀਆਂ ਗੱਲਾਂ ਕਰਦੀ ਐ ਇਹ।
ਹਾਂ ਚੱਲ ਮੈਂ ਤੈਨੂੰ ਤਾਂ ਹੁਣ ਦੇਖ ਤੇ ਇੱਥੋਂ ਤਾਂ ਗਲਤੀ ਮੰਨ ਲਈ, ਮੈਂ ਰਾਜਵੀਰ ਤੋਂ ਵੀ ਮੰਨ ਕੇ ਆਉਣੀ ਆ। ਦੇਖ ਮੈਂ ਰਾਜਵੀਰ ਨੂੰ ਕਹਿ ਦੂੰ ਭੈਣੇ ਮੈਂ ਤਾਂ ਗਲਤ ਫਹਿਮੀ ਚ ਰਹਿ ਗਈ, ਮੈਂ ਤਾਂ ਤੇਰੇ ਤੇ ਸ਼ੱਕ ਕਰੀ ਗਈ, ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ ਵੀ ਤੁਸੀਂ ਗੋਤੀਆਂ ਦੋਨੇ, ਤੁਸੀਂ ਸਿੱਧੂਆਂ ਨਹੀਂ ਐ, ਮੇਰੇ ਤਾਂ ਯਾਦ ਹੀ ਨਹੀਂ ਰਹੀ ਗੱਲ, ਮੈਂ ਤਾਂ ਗਵਾਂਢਣ ਤੇ ਬਾਗੀ ਵੀ ਇਹ ਗਵਾਂਢਣ ਹੈ ਆਪਣੀ।
ਉਹ ਕਮਲੀਏ, ਕਿਸੇ ਦੇ ਕਹੇ ਕਹਾਏ ਤੇ ਸ਼ੱਕ ਨਹੀਂ ਕਰੀਦਾ ਹੁੰਦਾ।
ਹਾਂ ਹੋਰ
ਲੋਕ ਤਾਂ ਨਾ ਆਪਦੇ ਘਰ ਪੱਟ ਲੈਂਦੇ ਨੇ, ਉਹ ਇਹ ਚੁਗਲਖੋਰ ਤਾਂ ਚੁਗਲਾਂ ਤੋਂ ਬਾਜ ਨਹੀਂ ਆਉਂਦੇ ਹੁੰਦੇ।
ਹਾਂ ਹਾਂ, ਉਹ ਸ਼ੱਕ ਸ਼ੱਕ ਚ ਘਰ ਪੱਟਿਆ ਜਾਂਦਾ ਬੰਦੇ ਦਾ ਬਗੈਰ ਗੱਲ ਤੋਂ। ਚੱਲ ਮੈਂ ਜਾ ਕੇ ਆਉਣੀ ਆ ਰਾਜਵੀਰ ਕੋਲੇ। ਚੰਗਾ ਤੂੰ ਮਾੜਾ ਜਿਹਾ ਮੈਸਾਂ ਦਾ ਧਿਆਨ ਦੇ।
ਲੈ ਮੈਨੂੰ ਸਮਝ ਨਾ ਆਵੇ ਗੱਲ ਦੀ ਵੀ ਕਿਉਂ ਮੈਨੂੰ ਕਹੀ ਜਾਂਦੀ ਐ ਵੀ ਤੂੰ ਪੱਗ ਬਦਲ ਲੈ, ਪੱਗ ਬਦਲ ਲੈ। ਅੱਛਾ, ਇਹ ਤਾਂ ਸਾਰੇ ਕਬਾੜੇ ਦੀ ਜੜ ਤਾਂ ਫਿਰ ਤਾਈ ਐ, ਤਾਈ ਨਹੀਂ ਕਰਾਂਗੇ ਗੱਲ ਫਿਰ।
ਆ ਹੁੰਦੀ ਹੈ ਰਾਜਵੀਰ, ਰਾਜਵੀਰ ਨੂੰ ਦੱਸਦੀ ਆਂ ਮੈਂ ਸਾਰੀਆਂ ਕਰਤੂਤਾਂ, ਨਾਲੇ ਮੈਨੂੰ ਸਾਗਣ ਤੋਂ ਰਖਾਤਾ। ਕੁੜੇ ਕੁੜੇ ਰਾਜਵੀਰ ਨਹੀਂ ਪੁੱਛਣ
ਨਾ ਤਾਈ, ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਸਾਰੀਆਂ ਜਣੀਆਂ ਤਿਆਰ ਹੋ ਕੇ ਪਹੁੰਚੀ ਉਹਨਾਂ ਦੇ ਅਗਲਿਆਂ ਦੇ ਕੋਈ ਵੀ ਨਹੀਂ।
ਕੁੜੇ ਕੀ ਪਹੁੰਚ ਗਿਆ ਪੁੱਤ? ਪੁੱਛਣਾ ਮੈਂ ਤਾਂ ਆ ਗਈ ਇਹਨਾਂ ਦੇ ਪੁੱਛਣਾ ਹਰਪ੍ਰੀਤ ਨੂੰ ਵੀ ਆਪਾਂ ਸਾਗਣ ਤੇ ਚੱਲ ਗਏ।
ਅੱਛਾ।
ਕਹਿੰਦੀ ਚੱਲਾਂਗੇ ਗੱਡੀ ਲੈ ਕੇ। ਕਿਹੜਾ ਭਾਈ ਉਹ ਮੁੰਡੇ ਨੂੰ ਕਿਤੇ ਕਹਿਤਾ ਕਿ ਪੱਗ ਬਦਲ ਦੇ, ਉਹ ਤਾਂ ਭਾਈ ਪਤਾ ਨਹੀਂ ਚੁੱਪ ਕਰਕੇ ਬਦਲ ਕੇ ਪੱਗ ਚੋਰੀਆਂ ਚੂਰੀਆਂ ਹੀ ਵਗ ਗਿਆ ਛੱਡ ਕੇ।
ਨਾ ਪਹਿਲਾਂ ਤਾਂ ਮੈਨੂੰ ਤਾਂ ਐਂ ਦੱਸ, ਪੱਗ ਦੇ ਮਗਰ ਕਿਉਂ ਪੈ ਰਹੀ ਆ? ਕੀ ਕਹਿੰਦੀ ਕਹਿੰਦੀ ਕੀ ਆ ਉਹ? ਮੈਨੂੰ ਤਾਂ ਗੱਲ ਦੀ ਸਮਝ ਨਹੀਂ ਆਉਂਦੀ।
ਕਹਿੰਦੀ ਕੀ ਆ ਭਾਈ, ਸ਼ੱਕ ਕਰਦੀ ਆ ਤੇਰੇ ਤੇ, ਜੋ- ਝੂਠੇ ਦੂਸ਼ਣ ਲਾਉਂਦੀ ਹੈਗੀ।
ਬੂ ਮੈਂ ਮਰ ਜਾ, ਮੇਰੇ ਤੇ ਸ਼ੱਕ ਕਰਦੀ ਆ? ਕਿਉਂ, ਮੇਰੇ ਤੇ ਕਾਹਤੋਂ ਸ਼ੱਕ ਕਰਦੀ ਆ?
ਹਾਂ, ਉਹ ਤਾਂ ਦੂ- ਕੀ ਪਤਾ ਕਿਉਂ ਕਰਦੀ ਆ ਸ਼ੱਕ, ਤਾਂ ਤਾਂ ਫਿਰ ਪੱਗ ਲਹਾਈ ਆ ਕਿ ਤੂੰ ਕਿਉਂ ਨੀ ਰਾਜਵੀਰ ਦੀ ਲੀੜਿਆਂ ਨਾਲ ਦੀ ਕਿ ਪੱਗ ਬੰਨੀ ਫਿਰਦਾ।
ਲੈ ਦੇਖ ਲੈ ਲੈ
ਉਹ ਤਾਂ ਮੁੰਡੇ ਨੂੰ ਬਲ-
ਮੇਰਾ ਏਡਾ ਸੋਹਣਾ ਘਰ-ਬਾਰ ਜਵਾਕ ਜੱਲਿਆ ਤੇ ਮੇਰੇ ਤੇ ਕਾਹਤੋਂ ਸ਼ੱਕ ਕਰਦੀ ਆ ਉਹ?
ਦੂਨੇ ਮਾਰਦੀ ਆ। ਹੁਣ ਮੈਨੂੰ ਤਾਂ ਪੁੱਤ ਪਤਾ ਹੀ ਆ, ਤੂੰ ਤਾਂ ਦੇਖ ਇੱਕ ਗੋਤ ਹੈਗਾ, ਤੂੰ ਤਾਂ ਭੈਣ ਭਰਾ ਹੋਏ ਦੇਖ ਭਰਾ ਲੱਗਦਾ ਹੈਗਾ, ਤੇ ਇਹ ਭਾਈ ਝੂਠੇ ਦੂਨੇ ਮਾਰਦੀ ਆ ਮੁੰਡੇ ਨੂੰ, ਤਾਂ ਰੋਟੀ ਨਹੀਂ ਸੀ ਖਾਣ ਦਿੰਦੀ।
ਹਾਂ ਲੈ, ਮੇਰਾ ਤਾਂ ਭਰਾ ਲੱਗਦਾ ਉਹ। ਮੈਨੂੰ ਨਹੀਂ ਸੀ ਪਤਾ ਤਾਈ, ਜਦੋਂ ਮੈਂ ਇੱਥੋਂ ਦੀ ਲੰਘੀ ਜਾਂਦੀ ਸੀ ਨਾ, ਵੀ ਮੈਨੂੰ ਕਿਉਂ ਕਹਿੰਦੀ ਆ ਵੀ ਪੀਲਾ ਸੂਟ ਸੋਹਣਾ ਨਹੀਂ ਲੱਗਦਾ, ਪੀਲਾ ਸੂਟ ਲਾ ਦੇ।
ਉਹ
ਉਹ ਗਰਲਾਲ ਦੇ ਪੱਗ ਹੋਊਗੀ ਪੀਲੇ ਰੰਗ ਦੀ।
ਹਾਂ ਪੱਗ ਸੀ ਭਾਈ, ਫਿਰ ਮੈਂ ਤਾਂ ਪੱਗ ਲਹਾਤੀ, ਤੇ ਨਾਲੇ ਦੇਖ ਤੇਰੇ ਨਾਲ ਇੱਥੇ ਤੈਨੂੰ ਆਖਿਆ ਹੋਊਗਾ ਕਿਤੇ ਤੈਨੂੰ ਟੱਕਰੀ ਹੋਊਗੀ ਜਾਂਦੀ ਨੂੰ ਵੀ ਤੇਰੇ ਲੀੜੇ ਪਾਏ ਨੇ ਪੀਲੇ।
ਪਤਾ ਤਾਂ ਨਾ ਤਾਈ, ਤੂੰ ਵਧੀਆ ਕਰਤਾ ਜਿਹੜਾ ਮੈਨੂੰ ਦੱਸਤਾ, ਮੈਂ ਤਾਂ ਐਵੇਂ ਉਹਨੂੰ ਆਪਦੀ ਭਰਜਾਈ ਬਣਾਈ ਬੈਠੀ ਆ। ਕੋਈ ਨਹੀਂ, ਮੈਂ ਕਰਦੀ ਆ ਜਾ ਕੇ ਉਹਦੇ ਨਾਲ ਗੱਲ ਹੁਣ।
ਚੰਗਾ ਵਧੀਆ ਸੌਖਾ ਉਹਨੂੰ ਉਹ ਕਰੀ ਕੋਈ ਸੋਚ ਲਾਹੀ ਉਹਦੀ, ਨੀ ਕਿਤੇ ਤੈਨੂੰ ਫੇਰ ਆਖੂਗੀ। ਪੱਗਾਂ ਤਾਂ ਭਾਈ ਹੁਣ ਹਰੇਕ ਕੋਲ ਹੀ ਹੁੰਦੀਆਂ ਨੇ, ਹਰੇਕ ਕੋਲ ਹੀ ਹੋ ਜੇ ਛੂਟ ਹੁੰਦੇ ਨੇ। ਜੇ ਆਪਾਂ ਬੱਸ ਤੇ ਵਗ ਜਾਈਏ, ਦੇਖ ਕਿੰਨੇ ਵਿਚਾਰੇ ਕਿਸੇ ਭੈਣ ਭਾਈਆਂ ਦੇ ਕਿੰਨੀਆਂ ਪੱਗਾਂ ਬੰਨੀਆਂ ਹੁੰਦੀਆਂ, ਕਿੰਨੇ ਲੀੜੇ ਪਾਏ ਹੁੰਦੇ ਛੂਟ ਹੋਏ ਜੇ।
ਹਾਂ ਤੇ ਤਾਈ ਮੇਰੀ ਗੱਲ ਸੁਣ, ਤਾਂ ਤੇਰੀ ਤਾਂ ਇਹਨਾਂ ਨਾਲ ਬਣਦੀ ਨਹੀਂ ਹੁੰਦੀ ਸੀ ਪਹਿਲਾਂ ਜਮੀ ਹਰਪ੍ਰੀਤ ਦੀ ਸੱਸ ਨਾਲ, ਤੂੰ ਕਾਹਤੋਂ ਜਾਣ ਲੱਗੀ ਇਹਨਾਂ ਦੇ ਹੁਣ?
ਨਹੀਂ ਪੁੱਛਣਾ ਭੈਣੇ, ਪਹਿਲਾਂ ਇਹਦੀ ਸੱਸ ਨੇ ਬਥੇਰਾ ਕਰੀਆਂ ਨੇ ਮੇਰੇ ਨਾਲ। ਪੁੱਤ ਸਾਡੇ ਘਰੇ ਵਗ ਜਾਂਦੀ ਹੈਗੀ ਮਾੜਾ ਮੋਟਾ ਕੰਮ ਧੰਦੇ ਤੇ ਕੋਈ ਚੀਜ਼ ਵਾਸਤੇ ਨੂੰ ਮੈਂ ਵੀ ਆ ਜਾਂਦੀ ਹਾਂ, ਇਹ ਵੀ ਵਗ ਜਾਂਦੀ ਹੈ, ਤੇ ਤਾਂ ਬਸ ਮੈਂ ਹੁਣ ਮਾੜਾ ਮੋਟਾ ਆ ਜਾਂਦੀ ਹਾਂ, ਪਹਿਲਾਂ ਨਹੀਂ ਸੀ ਮੈਂ ਜਮਾ ਆਉਂਦੀ।
ਜਦੋਂ ਤਾਈ ਮੇਰੀ ਗੱਲ ਸੁਣ, ਇਹੋ ਜਿਹੀ ਬੁੜੀ ਨੂੰ ਤੂੰ ਘਰੀ ਨਾ ਬਾੜਿਆ ਕਰ, ਜਦੋਂ ਇੰਨੇ ਸਾਲਾਂ ਦੀ ਨਹੀਂ ਤੇਰੀ ਇਹਨਾਂ ਨਾਲ ਬਣੀ, ਉਹਦੇ ਨਾਲ ਵੀ ਨਾ ਬਣਾ ਕੇ ਰੱਖਿਆ ਕਰ।
ਬਣਾ ਕੇ ਪੁੱਤ ਕੀ ਕਰਾਂ, ਕਦੋਂ ਵਗ ਜਾਂਦੀ ਹੈਗੀ, ਰਾਖੜੇ ਬੁਲਾ ਲੈਂਦੀ ਆ ਤਾਈ ਤਾਈ ਕਰਕੇ, ਫਿਰ ਮੈਨੂੰ ਆਏ ਹੋ ਜਾਂਦੇ ਵੀ ਕਿ ਮੈਂ ਇਹਨੂੰ ਹੁਣ ਕਿਵੇਂ ਨਾ ਬੁਲਾਵਾਂ, ਉਤਲੇ ਮੂੰਹੋਂ ਫਿਰ ਮੈਨੂੰ ਹਾਂ ਨਾ ਕਰਨੀ ਪੈਂਦੀ ਹੈਗੀ।
ਆਹੋ ਹਾਂ, ਉਤਲੇ ਮੂੰਹੋਂ ਕਹਿਣਾ ਪੈਂਦਾ ਅਗਲੇ ਨੂੰ। ਚੱਲ ਕੋਈ ਨੀ ਤਾਈ, ਮੈਂ ਨਾ ਮਾੜਾ ਜਿਹਾ ਘਰੇ ਦੇਖ ਆਵਾਂ, ਮੇਰੇ ਜਵਾਕ ਸਕੂਲੋਂ ਆ ਗਏ ਹੋਣਗੇ, ਇਹਦੇ ਨਾਲ ਤਾਂ ਮੈਂ ਹੀ ਕਰਦੀ ਆ ਗੱਲ ਅੱਜ ਆ ਕੇ।
ਨਾ ਫੇਰ ਆਏ ਆ ਜੀ ਸੀ ਵੀ ਤੇਰੇ ਕੇ ਪੱਗ ਨਾਲ ਦੇ ਕੇ ਵੀ ਲੀੜਿਆਂ ਨਾਲ ਦੇ ਪੱਗ ਬੰਨੀ ਬੈਠੀ ਹੈ, ਤੇ ਆਂਦੇ ਪੁੱਤ ਫੇਰ ਦੇਖ ਤੇਰੇ ਫੁੱਲ ਵੀ ਵਾਂਗਰ ਫੇਰ ਦੇਖ ਗੁਲਾਬੀ ਬੰਨੇ ਨੇ, ਆਏ ਫਿਰ ਕਾਹਦੇ ਕਾਹਦੇ ਸ਼ੱਕ ਕਰੂਗੀ ਉਹ।
ਨਾ ਤਾਈ ਪਹਿਲਾਂ ਮੇਰੀ ਗੱਲ ਸੁਣ, ਉਹ ਕਿਹੜਾ ਰੰਗ ਆ ਜਿਹੜਾ ਮੇਰੇ ਕੋਲ ਹੈ ਹੀ ਨਹੀਂ? ਮੈਂ ਤਾਂ ਬਦਲ ਬਦਲ ਰੰਗ ਪਾਉਂਗੀ ਨਾ, ਮੈਨੂੰ ਕਿਵੇਂ ਰੋਕ ਦੂਗੀ ਸੂਟ ਪਾਉਣ ਤੋਂ?
ਪੁੱਛਣਾ ਭਾਈ, ਨਾ ਤਾਂ ਆਪ ਰਹੇਗੀ ਸ਼ਗਨ ਤੋਂ, ਨਾਲੇ ਮੈਨੂੰ ਰੱਖਤਾ, ਤੇ ਉਹ ਮੁੰਡਾ ਚੱਲ ਦੇ ਆਇਆ ਸਲਾਮੀ, ਹਜੇ ਵਧੀਆ ਰਹਿ ਕੇ ਤੁਸੀਂ ਭੈਣ ਭਰਾ ਸਲਾਮੀ ਦੇ ਆਏ।
ਮੈਨੂੰ ਤਾਂ ਮੇਰੇ ਘਰ ਵਾਲਾ ਇੰਨੀ ਰੀਝ ਨਾਲ ਕੱਪੜੇ ਲਿਆ ਕੇ ਦਿੰਦਾ, ਮੈਂ ਤਾਂ ਹੁਣ ਪਾ ਕੇ ਹੰਡਾਉਣੀ ਨੇ, ਹੁਣ ਇਹੋ ਜਿਹੀਆਂ ਦੇ ਪਿੱਛੇ ਲੱਗ ਕੇ ਮੈਂ ਸੂਟ ਪਾਉਣੋਂ ਹਟ ਜਾ।
ਨਹੀਂ ਇਹ ਤਾਂ ਛੂਟਾ ਭਾਈ ਪਾਉਣੀ ਆ, ਇਹ ਤਾਂ ਥੋੜੀ ਜਿਹੀ ਨਾ ਹਰਪ੍ਰੀਤ ਆਹ ਨਾ ਹਰਪ੍ਰੀਤ ਬਈਮਣਾ ਰਾਜਵੀਰ ਬਾਲੀ, ਮੈਂ ਤੈਨੂੰ ਦੱਸਾਂ ਗੱਲ।
ਕੋਈ ਨੀ, ਇਹਦਾ ਵਹਿਮ ਤਾਂ ਮੈਂ ਕੱਢਦੀ ਆ, ਹੁਣ ਤਾਂ ਇਹਦਾ ਵਹਿਮ ਕੱਢ ਕੇ ਹੀ ਦਮ ਲਾਉਂਗੀ ਮੈਂ। ਚੰਗਾ ਤਾਈ, ਜਾਨੀ ਆ ਮੈਂ।
ਚੰਗਾ ਭਾਈ।
ਚੱਲ ਆਪਾਂ ਤਾਂ ਡੱਕਾ ਲਾਉਣਾ ਸੀ ਲਾਤਾ, ਹੁਣ ਆਪੇ ਹਰਪ੍ਰੀਤ ਨਾਲ ਲੜਾਈਆਂ ਕਰੀ ਜਾਊਗੀ। ਕੁਛ ਤਾਂ ਮੈਂ ਹੀ ਉਂਗਲ ਲਾ ਕੇ ਆਈ ਐ ਤੇ ਕੁਛ ਬਸ ਗੱਲ ਹੈਗੀ ਐ, ਕੁਛ ਮੈਂ ਬਣਾਤੀ ਜਾਣ ਕੇ। ਦੇਖੂੰਗੀ ਹੁਣ ਮੈਂ ਲੜਦੀਆਂ ਨੂੰ ਕਿਵੇਂ ਇਹਨਾਂ ਦਾ ਖਰੂ ਪਊਗਾ। ਮੈਨੂੰ ਵੀ ਵਧੀਆ ਦਾਈ ਥਿਆ ਗਿਆ। ਪਹਿਲਾਂ ਇਹਦੀ ਸੱਸ ਮੇਰੇ ਨਾਲ ਬਥੇਰਾ ਕਰਦੀ ਰਹੀ ਐ, ਬੈਠ ਤਾਂ ਬਥੇਰੀਆਂ ਚੁਗਲੀਆਂ ਕਰਦੀ ਰਹੀ ਐ ਹਰਪ੍ਰੀਤ ਦੀਆਂ। ਮੈਂ ਤਾਂ ਹੁਣ ਉਹੀ ਬੀੜੀਆਂ ਲਾਹੂੰਗੀ।
ਰਾਜਵੀਰ ਕੋਲੇ ਜਾ ਕੇ ਆਵਾਂ ਤਾਂ ਗਲਤੀ ਮੰਨ ਕੇ ਆਵਾਂ ਵਿਚਾਰੀ ਤੋਂ, ਮੈਥੋਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ। ਬੂਆ ਮਰ ਜਾਨੀ, ਉਹ ਤਾਂ ਹੋ ਆਉਂਦੀ ਹੈਗੀ।
ਤੇਰੇ ਕੋਲ ਹੀ ਆਉਂਦੀ ਸੀਗੀ ਮੈਂ।
ਮੈਂ ਤਾਂ ਆਪ ਤੇਰੇ ਕੋਲ ਹੀ ਆਉਣੀ ਆ।
ਨਾ ਤੂੰ ਹੁਣ ਮੈਨੂੰ ਐਂ ਦੱਸ, ਮੇਰੇ ਮੂੰਹ ਤੇ ਦੱਸ ਕੀ ਗੱਲ ਕਰਨੀ ਆ? ਬੁਝਾਰਤਾਂ ਕਿਉਂ ਪਾਉਂਦੀ ਸੀ? ਸੂਟ ਲਾ ਦੇ, ਐਂ ਕਰ ਦੇ, ਕਿਧਰੇ ਤੂੰ ਬਾਈ ਨੂੰ ਕਹਿੰਦੀ ਆ ਪੱਗ ਲਾ ਦੇ।
ਨਹੀਂ ਬਸ ਭੈਣੇ ਪੁੱਛਣਾ, ਮੇਰਾ ਤਾਂ ਜਿੰਨਾ ਉਹੀ ਗੱਲ, ਮੇਰੇ ਤਾਂ ਦਿਮਾਗ 'ਚ ਨਾ ਇਹੋ ਜਿਹੀਆਂ ਗੱਲਾਂ ਭਰਤੀਆਂ ਤਾਈ ਨੇ, ਤਾਈ ਨੇ ਮੈਨੂੰ ਤਾਂ ਸ਼ੱਕ ਕਰਨ ਲਾਤਾ ਤੇਰੇ ਤੇ, ਮੇਰੇ ਤਾਂ ਐਂ ਦਿਮਾਗ 'ਚੋਂ ਨਿਕਲ ਗਈ।
ਆਹੋ ਹੁਣ ਤੈਨੂੰ ਤਾਂ ਹੁਣ ਤੂੰ ਤਾਈ ਦੇ ਸਿਰ ਲਾ ਦੇ ਗੱਲ। ਪਹਿਲਾਂ ਮੈਨੂੰ ਐਂ ਦੱਸ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਤੇ ਸ਼ੱਕ ਕਰਨ ਦੀ? ਤੈਨੂੰ ਐਂ ਨਹੀਂ ਦੀਂਦਾ ਹੈਗਾ ਵੀ ਲੱਗਦਾ ਤਾਂ ਉਹ ਮੇਰਾ ਭਰਾ ਗਾ, ਮੇਰਾ ਗੋਤੀ ਆ।
ਨਹੀਂ ਭੈਣੇ, ਮੈਂ ਭੁੱਲ ਗਈ, ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ। ਹੁਣ ਜੋ ਤੈਨੂੰ ਦੱਸੀ ਜਾਂਦੀ ਆ, ਜਦੋਂ ਕੋਈ ਬੰਦਾ ਕਿਸੇ ਦੇ ਗਲਤ ਉਹੀ ਗੱਲ ਜਚਾ ਦੇ ਗੱਲਾਂ, ਤੈਨੂੰ ਕੋਈ ਕ- ਕਹੀ ਜਾਵੇ ਕਹੀ ਜਾਵੇ, ਤੂੰ ਉਧਰ ਹੀ ਲੱਗ ਜਾਏਂਗੀ ਨਾ ਮੰਗਰੀ।
ਆਹੋ ਹੁਣ ਕਹਿ ਦੇ ਭੁੱਲ ਗਈ। ਨਾ ਮੇਰੇ ਤਾਂ ਕਿਸੇ ਨੇ ਜਚਾਂਗਾ ਨਹੀਂ ਗਲਤ ਗੱਲਾਂ, ਮੈਨੂੰ ਕਿਵੇਂ ਸੁਰਤ ਵੀ।
ਹਾਂ, ਤਾਈ ਤਾਂ ਭੈਣੇ ਬਾਹਲਾ ਸ਼ੱਕ ਕਰਨ ਲਾਤਾ। ਤਾਈ ਮੈਨੂੰ ਕਹਿੰਦੀ ਨਾ, ਜਿੰਨੇ ਕਹਿੰਦੀ ਤੂੰ ਸੂਟ ਪਾਉਣੀ ਐ, ਲੈ ਕੇ ਜਾਨੀ ਐ,
ਅੱਛਾ
ਵੀ ਜਿੰਨੇ ਸੂਟ ਰਾਜਵੀਰ ਲਿਆਉਂਦੀ ਐ ਨਾ, ਜਾਣ ਜਾਣ ਕੇ ਗੁਰਲਾਲ ਦੇ ਨਾਲ ਦੇ ਲਿਆਉਂਦੀ ਐ, ਪੱਗਾਂ ਨਾਲ ਦੇ ਲਿਆਉਂਦੀ ਐ। ਕਹਿੰਦੀ ਤੈਨੂੰ ਕਹਿੰਦੀ ਅੱਜ ਨਾ, ਮੈਨੂੰ ਕਹਿੰਦੀ ਕਹਿੰਦੀ ਤੈਨੂੰ ਅੱਜ ਪਤਾ ਲੱਗਾ, ਕਹਿੰਦੀ ਉਹ ਤਾਂ ਉਹਦੇ ਨਹੀਂ ਇੱਕੋ ਜਿਹੇ ਬੰਨਦੇ, ਉਹੋ ਜਿਹੀ ਉਹ ਸੂਟ ਪਾਉਂਦੀ ਐ, ਉਹੋ ਜਿਹੀ ਇਹ ਪੱਗ ਬੰਨਦਾ।
ਬੂ ਮੈਂ ਮਰ ਜਾ। ਮੈਂ ਵੀ ਆਖਿਆ ਵੀ ਇਹਨਾਂ ਦੋਨਾਂ ਦੀ ਜੋਟੀ ਕਿਵੇਂ ਐ? ਨੀ ਪਾਗਲੇ, ਦਿਮਾਗ ਤੋਂ ਕੰਮ ਲਿਆ ਕਰ। ਇਹ ਤਾਂ ਤੁਹਾਡੀ ਪਹਿਲੇ ਦਿਨੋਂ ਦੁਸ਼ਮਣ ਹੈਗੀ, ਪਹਿਲਾਂ ਤੇਰੀ ਸੱਸ ਨਾਲ ਨਹੀਂ ਬਣੀ ਨਾ, ਹੁਣ ਤੇਰੇ ਨਾਲ ਕਿਵੇਂ ਬਣ ਜੂਗੀ ਇਹਦੀ?
ਹਾਂ, ਮੈਂ ਤਾਂ ਇਹ ਗੱਲ ਕਦੇ ਸੋਚੀ ਨਹੀਂ ਸੀ। ਨਹੀਂ, ਮੇਰੇ ਤਾਂ ਐਂ ਦਿਮਾਗ ਚੋਂ ਨਿਕਲ ਗਈ ਭੈਣੇ। ਦੇਖ, ਮੈਂ ਤੇ ਇੱਥੋਂ ਮੰਗਦੀ ਆ ਮਾਫੀ, ਮੈਂ ਇੱਥੋਂ ਹੋ ਗਈ ਗਲਤੀ, ਮੈਂ ਤੁਹਾਡੇ ਤੇ ਭੈਣ ਭਰਾਵਾਂ ਤੇ ਇਲਜ਼ਾਮ ਲਾਇਆ, ਮੈਨੂੰ ਗਲਤ ਹੋਈ ਗੱਲ। ਜਿੰਨਾ ਕੁਝ ਕਰਿਆ ਤਾਈ ਨੇ ਕਰਿਆ, ਮੈਂ ਤੈਨੂੰ ਦੱਸਾਂ, ਮੇਰਾ ਉਹ ਚ ਕੋਈ ਕਸੂਰ ਨਹੀਂ।
ਨਾਲੇ ਤੇਰਾ ਤਾਂ ਕੋਈ ਕਸੂਰ ਨਹੀਂ, ਮੰਨਦੀ ਆ ਮੈਂ।
ਹਾਂ ਹਾਂ ਹਾਂ,
ਗੱਲ ਸੁਣ ਮੇਰੀ ਧਿਆਨ ਨਾਲ, ਤੈਨੂੰ ਘਰੋਂ ਕਢਾਉਣ ਨੂੰ ਫਿਰਦੀ ਐ ਤਾਈ ਵੀ ਗਰਲਾਲ ਨਾਲ ਲੜ ਕੇ ਇਹ ਘਰੋਂ ਵਗ ਜੇ, ਇਹਨਾਂ ਦਾ ਘਰ ਪੱਟਿਆ ਜਾਵੇ।
ਅੱਛਾ, ਹਾਂ ਗੱਲ ਹੈ।
ਤੇ ਹੋਰ ਹੁਣ ਤੈਨੂੰ ਨਹੀਂ ਪਤਾ
ਮੈਨੂੰ ਕੀ ਪਤਾ ਹੁਣ, ਮੈਂ ਗ- ਪਤਾ ਨਾ ਸਤਾ ਮੇਰੀ ਬੇਬੇ ਨਾਲ ਚੱਲ ਬਣਦੀ ਨਹੀਂ ਸੀ, ਹੁਣ ਮੇਰੀ ਬੇਬੇ ਨਾਲ ਨਹੀਂ ਸੀ ਮੰਨਦੀ, ਮੇਰੇ ਨਾਲ ਤਾਂ ਨਹੀਂ ਅਣਬਣ ਸੀ।
ਨਾ ਬੈਰ ਹੁਣ ਤੇਰੀ ਬੇਬੇ ਤਾਂ ਮਰ ਗਈ ਟਾਈਮ ਤੋਂ ਪਹਿਲੀ, ਬੈਰ ਤਾਂ ਤੇਰੇ ਨਾਲ ਹੀ ਕੱਢੂਗੀ, ਖੁੰਦਕ ਕਦੋਂ ਜਾਂਦੀ ਹੁੰਦੀ ਅਗਲੇ ਦੇ ਅੰਦਰੋਂ।
ਹਾਂ, ਚੱਲ ਆ ਜਾ ਨੀ, ਸਮਾਰ ਕੇ ਉਸੇ ਨੂੰ ਦੇ ਕੇ ਆਈਏ ਪਤਾ, ਉਹਦੇ ਘਰੇ ਤਾਂ ਜਾ ਕੇ ਆਈਏ।
ਮੈਂ ਤਾਂ ਆਪ ਹੁਣ ਉਸੇ ਕੋਲ ਹੀ ਜਾਨੀ ਆ।
ਹਾਂ, ਸਮਾਰ ਕੇ ਪਤਾ ਤਾਂ ਲੱਗੂ ਮਾੜਾ ਮੋਟਾ ਉਹਨੂੰ।
ਨਾਲੇ ਇੰਨਾ ਲਾਈ ਲੱਗ ਵੀ ਨਹੀਂ ਬੰਦਾ ਲੋਟ ਆਉਂਦਾ, ਇੰਨਾ ਨਾ ਮਗਰ ਲੱਗਿਆ ਕਰ ਕਿਸੇ ਦੇ।
ਨਹੀਂ, ਮੈਂ ਤਾਂ ਉਹੀ ਗੱਲ, ਮੇਰੇ ਤਾਂ ਨਾ ਪਹਿਲੀ ਉਹਨੇ ਗੱਲਾਂ ਕਹੀਆਂ ਹੋਈਆਂ ਸੀ ਮੈਨੂੰ। ਮੈਨੂੰ ਕਹਿੰਦੀ ਨਾ ਆ ਹੁਣ ਆ ਗਿਆ ਸ਼ਗਨ, ਕਹਿੰਦੀ ਕਹਿੰਦੀ ਤੂੰ ਸ਼ਗਨ ਵਾਲੇ ਦਿਨ ਦੇਖੀ। ਮੈਨੂੰ ਤਾਂ ਇੱਕ ਦਿਨ ਅੱਗੇ ਕਿਹਾ ਸੀ ਭੈਣੇ, ਮੇਰੇ ਤਾਂ ਉਹ ਗੱਲ ਦਿਮਾਗ ਤੇ ਚੜ ਗਈ। ਜੋ ਦਿਮਾਗ ਤੇ ਚੜ ਜੇ ਬੰਦੇ ਦੇ, ਤੈਨੂੰ ਪਤਾ ਹੁੰਦਾ ਉਹਦੇ ਨਾਲ ਭੈਣ ਨਾਲ ਭਰਾ ਕੁਛ ਨਹੀਂ ਦੀਂਦਾ ਬੰਦੇ ਨੂੰ, ਫਿਰ ਬੰਦਾ ਸ਼ੱਕ ਹੀ ਕਰਨ ਲੱਗ ਜਾਂਦਾ ਹੈ।
ਓਹੋ ਨੀ ਮੈਂ ਮਰ ਜਾ, ਮੇਰਾ ਤਾਂ ਹੁਣ ਦਿਮਾਗ ਕੰਮ ਕੀਤਾ ਵੀ ਜਿੱਦੇ ਮੈਂ ਸੂਟ ਲੈਣ ਗਈ ਸੀ, ਐਂ ਕਾਹਤੋਂ ਕਹਿੰਦੀ ਸੀ ਮੈਨੂੰ ਵੀ ਪੀਲਾ ਸੂਟ ਲੈ ਲੈ, ਤੇਰੇ ਬਾਹਲਾ ਸੋਹਣਾ ਲੱਗਦਾ।
ਹਾਂ,
ਮੈਨੂੰ ਤਾਂ ਇਸੇ ਨਹੀਂ ਕਹਿਤਾ ਵੀ ਪੀਲਾ ਸੂਟ ਲੈ ਲੈ, ਨਹੀਂ ਮੈਂ ਤਾਂ ਲੈਂਦੀ ਨਹੀਂ ਸੀ।
ਅੱਛਾ, ਤੇ ਮੈਨੂੰ ਤਾਂ ਐ ਲੱਗਦਾ ਤੇਰਾ ਬਾਈ ਉਹਦੇ ਉਹੀ ਗੱਲ ਸਿਆਣ ਪਵਾ ਕੇ ਲਿਆਇਆ ਸੀ, ਉਹਨੂੰ ਕਹੀ ਜਾਂਦੀ ਸੀ, ਕਹਿੰਦੀ ਮੁੰਡਿਆ ਸ਼ਗਨ ਤੇ ਆਹੀ ਪੱਗ ਬੰਨੀ, ਕਹਿੰਦੀ ਤੇਰੇ ਤੇ ਬਲਾਂ ਜੱਚਦੀ ਐ ਤਾਂ ਪੀਲਾ ਰੰਗ ਤਾਂ।
ਫੇਰ ਇਹਦੀ ਤਾਂ ਚਾਲ ਸੀ ਸਾਰੀ ਤਾਈ ਦੀ ਇਹ।
ਇਹਨੇ ਤਾਂ ਚਾਲ ਨਾਲ ਤੁਹਾਡੇ ਜਾਣ ਕੇ ਬਣਾ ਕੇ ਉਹਨੂੰ ਐ ਸੀ ਵੀ ਐਤਕੀ ਪਵਾੜੇ ਪਾਵਾਂ, ਹਰਪ੍ਰੀਤ ਮੇਰੇ ਮੰਗਰ ਲੱਗਦੀ ਐ, ਤੈਨੂੰ ਪਤੀ ਐ ਭੈਣਾ ਮੇਰਾ, ਮੈਂ ਲਾਈ ਲੱਗਾ, ਮੈਨੂੰ ਕੋਈ ਕਿਧਰੇ ਮਰਜ਼ੀ ਲਾ ਲੇ, ਮੈਂ ਤਾਂ ਉਧਰ ਹੀ ਲੱਗ ਜਾਂਦੀ ਆ।
ਲੈ ਦੇਖ ਲਾ ਲੈ, ਤੂੰ ਤਾਂ ਲਾਈ ਲੱਗ ਹੈਗੀ ਹੈਗੀ ਆ,
ਹਾਂ, ਗਾਂ ਤੋਂ ਭੈਣੇ ਧਿਆਨ ਰੱਖਿਆ ਕਰੋ ਤੁਸੀਂ ਭੈਣ ਭਰਾ, ਤੁਸੀਂ ਮੈਨੂੰ ਪਹਿਲਾਂ ਹੀ ਯਾਦ ਕਰਾ ਦਿਆ ਕਰੋ ਵੀ ਅਸੀਂ ਭੈਣ ਭਰਾ, ਮੈਂ ਤਾਂ ਭੁੱਲ ਜਾਂਦੀ ਆ, ਮੈਨੂੰ ਤਾਂ ਭੁੱਲਣ ਦੀ ਬਿਮਾਰੀ ਹੈ ਨਹੀਂ।
ਭੁੱਲ ਜਾਨੀ ਆ।
ਹਾਂ ਆਹੋ, ਚੰਗਾ ਫਿਰ ਚੱਲ ਚੱਲ।
ਚੱਲ ਕੋਈ ਨਾ, ਤੂੰ ਤਾਂ ਭੁੱਲ ਜਾਨੀ ਆ ਪਰ ਅਸੀਂ ਨਹੀਂ ਭੁੱਲਦੇ। ਹੁਣ ਤਾਈ ਨੂੰ ਤਾਂ ਮੈਂ ਦਿੰਨੀ ਆ ਪਤਾ ਜਾ ਕੇ।
ਲੈ ਕਿੱਧਰ ਤੁਰੀਆਂ ਆਉਂਦੀਆਂ ਨੇ?
ਅਸੀਂ ਤਾਂ ਤਾਈ ਕੇ ਘਰੇ ਜਾਂਦੇ ਆ, ਤਾਈ ਨੂੰ ਲਾਂਭਾ ਦੇ ਕੇ ਆਉਨੇ ਆ।
ਉਹ ਹੁਣ ਕਾਹਨੂੰ ਤੁਸੀਂ ਕਲੇਸ਼ ਹੱਥ ਪਾਉਂਦੇ ਹੋ, ਤਾਂ ਲੜਾਈ ਦੀ ਜੜ ਹੈਗੀ।
ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਰਾਜਵੀਰ ਨੇ ਦੱਸਿਆ, ਕਹਿੰਦੀ ਇਹ ਤਾਂ ਸੋਤੋਂ ਬੈਰ ਕੱਢਦੀ ਐ, ਤੁਹਾਡੇ ਨਾਲ ਬਦਲਾ ਲੈਂਦੀ ਐ।
ਰਾਜਵੀਰ ਦੇਖ ਲੈ ਕਿੰਨੀਆਂ ਜਿਹੀਆਂ ਗੱਲਾਂ ਕਰਦੀ ਫਿਰਦੀ ਐ, ਆਪਾਂ ਨੂੰ ਬਗੈਰ ਗੱਲ ਤੋਂ
ਹਾਂ
ਨਾ ਭਾਈ, ਇਹਨੂੰ ਤਾਂ ਭੁੱਲਣ ਦੀ ਆਦਤ ਆ, ਇਹਨੂੰ ਤਾਂ ਭਾਵੇਂ ਨਹੀਂ ਇੰਨਾ ਪਤਾ, ਤੈਨੂੰ ਤਾਂ ਪਤਾ ਵੀ ਜਦੋਂ ਪਹਿਲਾਂ ਨਹੀਂ ਉਹਦੀ ਬਣੀ ਤੁਹਾਡੇ ਨਾਲ ਹੁਣ ਕੀ ਬਣੂਗੀ।
ਲੜਾਉਂਦੀ ਫਿਰਦੀ ਐ।
ਹਾਂ ਚੱਲ ਫਿਰ ਆਜਾ ਨਾਲ ਹੀ ਚੱਲ ਸਾਡੇ।
ਉਹ ਆਪਾਂ ਜਾ ਕੇ ਪੁੱਛਦੇ ਆ ਉਹਨੂੰ, ਤਾਈ ਨੂੰ। ਊਂ ਤਾਂ ਮੇਰਾ ਇਰਾਦਾ ਨਹੀਂ ਸੀ ਪਹਿਲਾਂ ਤਾਂ ਜਾਣ ਦਾ,
ਪੁੱਛਣਾ ਤਾਂ ਕੀ ਆ,
ਆਹੋ
ਤੇ ਲੈ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਕਿੰਨੀਆਂ ਜਿਹੀਆਂ ਗੱਲਾਂ ਕਰਦੀ ਐ।
ਇੰਨਾ ਤਾਂ ਮੈਂ ਤੁਹਾਨੂੰ,
ਲੈ ਉਹ
ਹੋਰ ਫਿਰ ਉਹਨੂੰ ਤਾਂ ਚੰਗਾ ਭਲਾ ਪਤਾ ਸੀ ਜੇ ਮੈਨੂੰ ਬਿਮਾਰੀ ਹੈ ਭੁੱਲਣ ਦੀ, ਤਾਈ ਨੂੰ ਤਾਂ ਨਹੀਂ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ
ਤਾਈ ਤਾਂ ਜਾਣ ਕੇ ਬੈਰ ਤਾਂ ਕਰਦੀ ਸੀ।
ਤੈਨੂੰ ਉਂਗਲਾਂ ਲਾਈ ਗਈ ਤੇ ਤੂੰ ਉਹਦੇ ਮਗਰ ਲੱਗੀ ਗਈ ਆ ਦਵਾ ਦਵਾ।
ਹਾਂ, ਮੈਂ ਇਹਦੇ ਵਾਂਗ ਲੱਗ ਗਈ। ਚਲੋ ਚਲੋ ਹੁਣ।
ਆਜੋ ਆਜੋ, ਉਹਨਾਂ ਦੇ ਘਰੇ ਜਾ ਕੇ ਗੱਲ ਕਰਾਂਗੇ,
ਉਹਦੀ ਸਕੀਮ ਤਾਂ ਐ ਸੀ ਵੀ ਜੇ ਹਰਪ੍ਰੀਤ ਤੇ ਗੁਰਲਾਲ ਲੜਨ, ਹਰਪ੍ਰੀਤ ਆਪਦੇ ਪਿੰਡ ਜਾਵੇ, ਇਹਨਾਂ ਦਾ ਘਰ ਉਜਾੜ ਹੋ ਜੇ ਜਮਾ।
ਹਾਂ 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 ਆਹੋ, ਤਾਂ ਹੀ ਤਾਂ ਉਂਗਲਾਂ ਲਾਉਂਦੀ ਸੀ। ਚੱਲ ਚੱਲ,
ਮੂੰਹ ਤੇ ਗੱਲ ਕਰਾਵਾਂਗੇ।
ਮੂੰਹ ਦੀ ਕਰਾਵਾਂਗੇ ਉਹਨੂੰ
ਕਰੀ
ਹਾਂ, ਤਾਈ ਮੁੜ
ਤਾਂ।
ਹੋਊਗੀ ਹੁਣ ਵੀ
ਕੇ ਨਹੀਂ ਕਿਸੇ ਨੂੰ ਕਹੂਗੀ ਫਿਰ।
ਚੱਲ ਰਾਜਵੀਰ ਬੋਲ ਮਾਰੋ ਤਾਈ ਨੂੰ।
ਬਾਹਲੀ ਜ਼ਿਆਦੇ ਚੰਬਲੀ ਐ ਤਾਈ ਤਾਂ।
ਨਾ, ਬੋਲ ਤਾਂ ਮਾਰ ਦਿੰਨੇ ਆ, ਐ ਨਹੀਂ ਪਤਾ ਗਾਹਾਂ ਹੋਰ ਲੱਗੀ ਪਈ ਹੋਵੇ ਚੁਗਲੀਆਂ ਕਰਨ। ਪਹਿਲਾਂ ਨਾ ਖੜ ਕੇ ਸੁਣ ਲਿਓ ਬੋਚ ਕੇ ਵੀ ਕਿਹਦੀਆਂ ਗੱਲਾਂ ਕਰਦੀ ਐ।
ਉਹ ਚੁਗਲੀਆਂ ਤੋਂ ਬਿਨਾਂ ਉਹਦੇ ਕੋਲ ਕੰਮ ਹੀ ਨਹੀਂ ਹੈਗਾ ਹੋਰ ਕੋਈ।
ਆਪਾਂ ਕੀ ਲੈਣਾ, ਕੁਛ ਮਰਜ਼ੀ ਕਰੀ ਜਾਵੇ।
ਨਾ ਉਹ ਗੱਲ ਹੀ ਸੋਡੀ ਕਰਦੀ ਹੋਣੀ ਆ, ਹੁਣ ਤਾਂ ਪਲਾਨ ਹੀ ਸੋਡੇ ਤੇ ਆ ਉਹਦੇ ਸਾਰੇ।
ਚੱਲ ਬੋਲ ਮਾਰ ਤਾਈ ਨੂੰ।
ਤਾਈ ਘਰੇ ਐ? ਘਰੀ ਬੈਠੀ ਐ,
ਤਾਈ ਬਾਹਰ ਆ ਨੀ,
ਹਾਂ ਹਾਂ ਕਰੀਏ ਕਰੀਏ, ਚੱਲ
ਘਰੀ ਬੈਠੀ ਐ।
ਆ ਜਾ ਫਿਰ।
ਕੀ ਗੱਲ ਆ ਭਾਈ, ਪੰਚਾਇਤ ਬਣਾ ਕੇ ਆ ਗਏ? ਸਾਡਾ ਭਾਈ ਗਾਹਾਂ ਰਿਸ਼ਤੇਦਾਰ ਆ ਰਹੇ ਨੇ, ਐਵੇਂ ਉੱਥੇ ਨਾ ਭਾਈ ਜਲੂਸ ਕੱਢੋ, ਮੈਨੂੰ ਇੱਥੇ ਗੱਲ ਦੱਸੋ ਕੀ ਹੈ।
ਆ ਜਾ ਆ ਜਾ ਤਾਈ, ਕੋਈ ਨਾ।
ਲੈ ਤਾਈ
ਆ
ਲੈ ਕਰ ਗੱਲ ਤਾਈ ਨਾਲ ਹੁਣ।
ਉਰੇ ਕਰ, ਉਰੇ ਕਰ ਲੈ ਤਾਈ ਗੱਲ।
ਹਾਂ,
ਤਾਈ ਤਾਂ ਕਿਹਾ ਸੀ ਨਾ ਮੈਨੂੰ ਵੀ ਰਾਜਵੀਰ ਛੂਟ ਜਾਣ ਕੇ ਨਾਲ ਦਾ ਪਾਉਂਦੀ ਹੈ, ਮੁੰਡੇ ਦੀ ਪੱਗ ਨਾਲ ਦਾ।
ਉਹ ਤਾਂ ਭਾਈ ਕਿਹੜਾ ਫਿਰ ਤੂੰ ਗੱਲ ਕਹੀ ਤੀ ਭਾਈ, ਨਾਲ ਫਿਰ ਮੈਂ ਹੰਗੂਰਾ ਭਰਤਾ ਫਿਰ ਮੈਂ।
ਪੂਰਾ ਕਿਉਂ ਭਰਤਾ ਤਾਈ?
ਕਿੱਥੇ ਦਾ ਤਾਈ, ਮੇਰੀ ਗੱਲ ਸੁਣ
ਹਾਂ, ਮੈਂ ਭਾਈ ਫਿਰ ਕੀ ਉਂਗਲਾਂ ਲਾਈਆਂ ਨੇ?
ਉਂਗਲਾਂ ਲਾਈਆਂ ਮੇਰੇ। ਆਪ ਹੀ ਕਿਹਾ ਤੈਂ, ਤੂੰ ਕਹਿੰਦੀ ਉਹ ਤਾਂ ਰੋਜ਼ ਹੀ ਉਹੋ ਜਿਹੀਆਂ ਪੱਗਾਂ ਬੰਨ ਜਾਏ ਜਾਂ ਛੂਟ ਪਾਉਂਦੀ ਹੈਗੀ।
ਫੇਰ ਭਾਈ ਬਣਦਾ ਹੀ ਆ ਇਹਦਾ ਭਾਈ,
ਉਹ ਤਾਈ,
ਫਿਰ ਤਾਈ ਤੈਨੂੰ ਪਤਾ ਮੈਨੂੰ ਤਾਂ ਭੁੱਲਣ ਦੀ ਬਿਮਾਰੀ ਹੈ, ਮੈਂ ਤਾਂ ਭੁੱਲ ਜਾਣੀ ਵੀ ਇਹ ਭੈਣ ਭਰਾ ਨੂੰ।
ਹੁਣ ਵੀ ਫਿਰ ਬੰਨੀ ਖੜਾਗਾ
ਤੈਨੂੰ ਤਾਂ ਪਤਾ ਸੀ, ਤੂੰ ਮੈਨੂੰ ਕਹਿ ਦਿੰਦੀ।
ਹਾਂ ਤੈਨੂੰ ਨਾ ਸ਼ਰਮ ਆਈ ਤਾਈ?
ਹਾਂ
ਨਾਲੇ ਮੇਰੀ ਗੱਲ ਸੁਣ, ਕਿੱਥੇ ਤਾਂ ਤੂੰ ਇਹਨੂੰ ਸਮਝਾਉਣਾ ਸੀ, ਕਿੱਥੇ ਤੂੰ
ਤਾਈ ਮੇਰੀ ਗੱਲ ਸੁਣ ਲੈ।
ਹਾਂ
ਤੇਲ ਪਾਉਣ ਲੱਗ ਗਈ ਉੱਤੇ।
ਤੇਲ ਭਾਈ ਮੈਂ ਕੀ ਪਾਏ, ਇਹ ਆਪ ਹੀ ਸ਼ੱਕ ਕਰਦੀ ਆ ਰਾਜਵੀਰ, ਮੇਰੇ ਤਾਂ ਤੂੰ ਹੀ ਆਖੀ
ਆਪ ਕਿਉਂ ਸ਼ੱਕ ਕਰਦੀ ਆ?
ਤਾਈ ਸ਼ੱਕ ਤਾਂ ਮੈਂ ਤਾਂ ਕਰਦੀ ਸੀ, ਤੂੰ ਐ ਕਹਤਾ ਵੀ ਤੁਹਾਡੀ ਗੁਆਂਢਣ ਨੇ ਪਾਇਆ ਪੀਲਾ ਸੂਟ, ਹੁਣ ਗੁਆਂਢਣ ਦੇ ਉੱਚ ਮੈਂ ਭੁੱਲ ਗਈ ਵੀ ਇਹ ਤਾਂ ਇਹਦੀ ਭੈਣ ਹੈਗੀ।
ਜਾਨੀ ਹੈਗੀ।
ਉਹ ਤਾਈ,
ਨਾ ਇਹਦਾ ਭਾਈ ਫਿਰ ਹੁਣ ਹਰੇਕ ਕੋਲ ਹੀ ਲੀੜੇ ਹੁੰਦੇ ਨੇ, ਹਰੇਕ ਕੋਲ ਹੀ ਪੱਗਾਂ ਹੁੰਦੀਆਂ ਨੇ, ਐ ਫਿਰ ਤੂੰ ਕੀ ਕੀ ਬਦਲੇਂਗੀ ਤੂੰ?
ਫਿਰ ਹਾਂ ਗੱਲ, ਹਾਂ ਗੱਲ, ਹਾਂ ਗੱਲ ਉਦੋਂ ਕਹਿ ਦਿੰਦੀ।
ਤਾਈ ਮੇਰੀ ਉਦੋਂ ਮੇਰੀ ਉਦੋਂ ਗੱਲ ਹੀ ਨਹੀਂ ਸੁਣਦੀ।
ਗੱਲ ਸੁਣ ਮੇਰੀ,
ਹਾਂ ਭਾਈ ਦੱਸ।
ਉਹ ਜੇ ਮੇਰੀ ਭਰਜਾਈ ਲੱਗਦੀ ਐ ਫਿਰ ਕੀ ਗੱਲ ਐ ਰਾਜਵੀਰ?
ਉਹ ਮੇਰੀ ਗੋਤਣ ਐ, ਸਿੱਧੂਆਂ ਦੀ ਐ ਇਹ, ਪਵਿੱਤਰ ਰਿਸ਼ਤਾ ਭੈਣ ਭਰਾਵਾਂ ਦਾ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਹੈ ਭਾਈ, ਮੈਨੂੰ ਵੀ ਗੋਤਨ ਉਹ ਤਾਂ ਮੈਨੂੰ ਪਤਾ ਹੀ ਹੈ।
ਹਾਂ, ਤੇਰੀਆਂ ਕੋਈ ਚੰਗੀਆਂ ਗੱਲਾਂ ਨਹੀਂ ਹੈ, ਹਰ ਇੱਕ ਨੂੰ ਕਹਿ ਦੇਣੀ ਐ ਤੂੰ।
ਦੇਖ ਤਾਈ, ਚਲਾਕੀਆਂ ਆਈਆਂ ਤਾਂ ਹੁਣ ਕਰਨਾ। ਜਦੋਂ ਤੂੰ ਸਾਡੇ ਬਾਹਰ ਚ ਖੜੀ ਸੀ ਨਾ, ਉਦੋਂ ਵੀ ਤਾਈ ਨੇ ਮੈਨੂੰ ਕਿਹਾ, ਮੈਨੂੰ ਤਾਈ ਕਹਿੰਦੀ ਪੱਗ ਲਹਾ ਕੇ ਪੀਲੀ ਕੀ ਕਰੇਂਗੀ, ਕਹਿੰਦੀ ਹੁਣ ਵੀ ਤਾਂ ਉਹਦੇ ਲਟਕਣ ਲੱਗੇ ਗੁਲਾਬੀ।
ਲੈ
ਹਾਂ ਫਿਰ ਭਾਈ ਨੇ
ਨਾ ਦੇਖ ਲੈ ਲੈ,
ਹਾਂ
ਮੰਨਿਆ ਨਾ ਭਾਈ।
ਹਰ ਇੱਕ
ਤੂੰ ਗੱਲ ਸੁਣ
ਆ ਵੇ ਮੇਰੀ ਗੱਲ ਸੁਣ,
ਗਲਤੀ ਮੰਨਦੀ ਹੈ ਗੱਲ। ਲੈ
ਆ ਹਾਂ
ਆ ਵੇ ਫਿਰ ਇਹ ਕਿਹੜਾ
ਲੈ
ਹਾਂ ਦੇਖ,
ਗੱਲ ਭਾਈ, ਫਿਰ ਝੂਠ ਹੈ ਫਿਰ ਆ ਹੈਗੇ ਨੇ
ਕਰ ਲੈ ਇਹਦੇ ਨਾਲ ਗੱਲਾਂ ਲੈ।
ਹੁਣ ਵੀ ਉਹਦੇ ਨਾਲ ਦੀ ਬੰਨ ਕੇ
ਫਿਰ।
ਨਾ ਤੂੰ ਮੇਰੀ ਗੱਲ ਸੁਣ ਤਾਈ,
ਕਰਤਾ ਗੱਲ।
ਹਾਂ
ਗੁਲਾਬੀ ਦਾ ਫੁੱਲ ਤੇਰੇ ਵੀ ਆ ਸੂਟ 'ਚ, ਤੇਰਾ ਸ਼ਾਲ ਵੀ ਗੁਲਾਬੀ ਹੈ। ਜੇ ਮੈਂ ਕਹਿੰਦਾ ਤੇਰੇ ਨਾਲ ਮੈਚਿੰਗ ਕਰੀਏ ਫੇਰ ਕੀ ਕਰੇਂਗੀ?
ਮਸ਼ਕ ਸਫਰਾਂ ਤਾਂ ਹੁਣ ਆਪਣੇ ਹਰੇਕ ਦੇ ਹੀ ਹੁੰਦੇ ਨੇ ਲੀੜੇ।
ਇਹਦੇ ਨਾਲ ਤਾਂ ਉਹ ਜਿਹੜਾ ਤਾਇਆ ਗਿਆ ਸੀ ਸ਼ਗਨ ਤੇ, ਤਾਏ ਦੇ ਵੀ ਪਿਆਜੀ ਪੱਗ ਬੰਨੀ ਸੀ।
ਤਾਏ ਦੇ ਬੰਨੇ ਦੀ ਫੇਰ
ਹਾਂ, ਸਾਰਿਆਂ ਦੀ ਪਾਈ ਸੀ।
ਚੱਲ ਭਾਈ ਫਿਰ ਮੈਨੂੰ ਕਹਿ ਦਿਓ, ਚੱਲ ਫਿਰ ਭਾਈ ਮੈਂ ਕਹਤਾ ਤੁਸੀਂ ਮੈਨੂੰ ਕਹਿ ਦਿਓ, ਫਿਰ ਆਏ ਆਖੇ ਤੋਂ ਨਹੀਂ ਫਿਰ ਕੁਛ ਨਾਲ
ਅਸੀਂ ਕਹਿ ਦੇਣਗੇ, ਤੂੰ ਸਾਨੂੰ ਕਹਿੰਦੇ ਸੀ ਫਿਰ ਤੈਨੂੰ ਕਹਿ ਦਿਆਂਗੇ। ਤਾਈ ਗਲਤੀ ਮੰਨ ਜੇ ਤਾਂ
ਤੂੰ ਮੇਰੀ ਗੱਲ ਸੁਣ
ਲੱਗਦਾ ਹੁੰਦਾ।
ਤਾਈ ਗਲਤੀ ਨਹੀਂ ਮੰਨਦੀ।
ਲੈ ਤਾਈ,
ਗਲਤੀ ਮੰਨ ਲਿਆ ਕਰ ਤਾਈ ਵੀ ਗਲਤੀ ਮੈਂ ਮੰਨੀ ਆ ਦੋਨਾਂ ਤੋਂ।
ਤੂੰ ਸਾਨੂੰ ਬਦਨਾਮ ਕਰੀ ਜਾਨੀ ਆ। ਤੂੰ ਬੈਰ ਕੱਢਣਾ ਸਿੱਧਾ ਕੱਢ ਇਹਨਾਂ ਨਾਲ, ਵਿੱਚ ਮੈਨੂੰ ਕਿਉਂ ਘੜੀਸਦੀ ਆ?
ਨਹੀਂ ਤੂੰ ਤਾਂ ਰਾਜਵੀਰ ਮੇਰੇ ਤੋਂ ਗੁੱਸਾ ਕਰੀ ਜਾਂਦੀ ਹੈ ਬਾਈ, ਮੈਂ ਤਾਂ ਉਹ ਆਏਗੀ, ਤੂੰ ਹੁਣ ਤਾਂ ਕੁਛ ਕਹਿੰਦੀ ਨਹੀਂ।
ਨਾ ਤੂੰ ਪਹਿਲਾਂ ਮੈਨੂੰ ਐਂ ਦੱਸ, ਚੱਲ ਇਹਦੀ ਸੱਸ ਨਾਲ ਤੇਰੀ ਹੈਗੀ ਸੀ
ਬਹਿਮਣ ਤਾਂ ਉਹ ਹੈਗੀ। ਤਾਈ ਗਲਤੀ ਮੰਨਦੀ ਹੈ ਕਿ ਮੰਨਦੀ ਨਹੀਂ ਤੂੰ?
ਚੱਲ ਭਾਈ ਗਲਤੀ ਹੋ ਗਈ, ਹੋਰ ਕੀ ਆ ਭਾਈ,
ਲੈ ਕਰ ਲੈ ਗੱਲ।
ਨਾ ਗਲਤੀ ਕਾਹਨੂੰ ਆ
ਕਿ ਚੱਲ ਇਹਨੇ
ਹਾਂ
ਗਈ, ਉਹੀ ਗੱਲ
ਕਹਿਤਾ ਮੈਂ ਹੰਗੂਰਾ ਭਰਤਾ, ਮੈਂ
ਨੀ ਹਰਪ੍ਰੀਤ,
ਹੁਣ ਗਲਤੀ ਹੋ ਗਈ।
ਹੰਗੂਰਾ ਭਰਤਾ।
ਤੇਰੀ ਸੱਸ ਨਾਲ ਲੜਾਈ ਸੀ, ਉਹ ਬੈਰ ਸੋਡੇ ਤੋਂ ਕੱਢਦੀ ਆ ਹੁਣ ਤਾਈ।
ਆਹੋ ਚੱਲ ਆ ਜਾ ਭਾਈ, ਚੱਲ ਗਏ।
ਤਾਈ ਚੱਜ ਦੀਆਂ ਗੱਲਾਂ ਕਰ ਲਿਆ ਕਰ ਕੋਈ।
ਚੰਗਾ ਤਾਈ, ਆ ਜਾ, ਆ ਜਾ। ਨਹੀਂ ਚੱਲ ਹੁਣ ਆਪਾਂ ਕੋਈ ਲੜਨਾ ਤਾਂ ਨਹੀਂ ਇਹਦੇ ਨਾਲ, ਆ ਜਾ।
ਹਾਂ।
ਕੋਈ ਨਾ ਚੱਜ ਦੀਆਂ ਗੱਲਾਂ ਕਰ ਲਿਆ ਕਰ।
ਚੰਗਾ ਤਾਈ, ਮੁੜ ਕੇ ਗਾਹਾਂ ਨੂੰ ਨਾ ਕਿਸੇ ਨੂੰ ਇਹੋ ਜਿਹੀ ਮੱਤ ਨਾ ਦੇਈਂ, ਚੰਗੀ ਮੱਤ ਦੇਈਂ ਜੇ ਦੇਂਗੀ।
ਸਾਰਾ ਭਾਈ ਜੋਰ ਮੈਂ ਤਾਂ ਫਿਰ ਹੁਣ ਵੀ ਕਹਿਣੀ ਆ ਵੀ ਆ ਭਾਈ ਰਾਜਵੀਰ ਦੇ ਭਾਈ ਫੁੱਲਾਂ ਨਾਲ ਦੇ ਬੰਨੀ ਹੋਈ ਆ ਪੱਗ, ਫਿਰ ਮੇਰਾ ਕੀ ਕਰ ਦੋਗੀਆਂ?
ਹਟ ਜਾ ਤਾਈ, ਤੂੰ ਹੁਣ ਫੇਰ ਆਖੀ ਜਾਨੀ ਆ।
ਹਾਂ ਹਾਂ ਫਿਰ ਪੱਗ ਆ ਗਈ, ਫਿਰ ਫਿਰ ਫੁੱਲਾਂ ਨਾਲ ਤਾਂ ਭਾਈ ਪੱਗ ਬੰਨੀ ਆ।
ਨੀ ਤਾਈ, ਇਹੋ ਜਿਹੀਆਂ ਪੱਗਾਂ ਤਾਂ ਉੱਥੇ ਵਾਲਿਆਂ ਦੇ ਬੰਨੀਆਂ ਸੀ।
ਭਾਈ ਕੀ ਬੰਨੀਆਂ ਸੀ ਵਾਲਿਆਂ ਦੇ, ਮੈਂ ਤਾਂ ਭਾਈ ਕੱਲਾ ਇਸੇ ਦੀ ਦੇਖਦੀ ਆ ਮੁੰਡੇ ਦੇ ਬੰਨੀ ਹੋਈ, ਹੋਰ ਤਾਂ ਮੈਂ ਤਾਂ ਕਿਸੇ ਦੇਖੀ ਨੀ ਪੱਗ ਬੰਨੀ।
ਨੀ ਐਂ ਤਾਂ ਸ਼ਰਮ ਮੰਨ ਲੈ ਵੀ ਇਹ ਮੇਰਾ ਭਰਾ ਲੱਗਦਾ।
ਨਾ ਫਿਰ ਭਾਈ ਫਿਰ ਤੂੰ ਨਾ ਪਾਇਆ ਕਰ ਭਾਈ ਨਾਲ ਦੇ ਲੀੜੇ।
ਕੋਈ ਨੀ ਫਿਰ ਤਾਈ, ਤੈਨੂੰ ਤਾਂ ਦੱਸਣਾ ਹੀ ਪਊਗਾ ਸਮਾਰ ਕੇ।
ਤੂੰ ਆਖ ਜਾਣੀ ਭਾਈ ਕਹਿੰਦੇ ਵੀ ਗੋਤਨ, ਹੁਣ ਗੋਤ ਗੂਤ ਕੋਈ ਨਹੀਂ ਸਮਝਦਾ, ਹੁਣ ਤਾਂ ਗੋਤੀ ਅਗਲਾ ਵਿਆਹ ਹੀ ਕਰਾ ਲੈਂਦਾ ਹੁੰਦਾ, ਕੋਈ ਨਹੀਂ ਭੈਣ ਭਰਾ ਹੀ ਸਮਝ ਵਾਲੀ ਗੱਲ ਕਰਦਾ।
ਤੂੰ ਮੇਰੀ ਗੱਲ ਸੁਣ, ਅਸੀਂ ਤਾਂ ਸੀਗੇ ਭੈਣ ਭਰਾਈ, ਮੈਂ ਤੈਨੂੰ ਦੱਸਦੀ ਆ ਗੱਲ ਸਿੱਧੀ, ਤੇ ਹੁਣ ਤੂੰ ਨਾ ਮੈਥੋਂ ਬਚ ਕੇ ਰਹੀਂ। ਜਿਹਦੇ ਵੀ ਬੁੜੇ ਦੇ ਤੇਰੇ ਸੂਟ ਨਾਲ ਦੀ ਜਾਂ ਤੇਰੇ ਸ਼ਾਲ ਨਾਲ ਦੀ ਪੱਗ ਬੰਨੀ ਹੋਈ, ਤੂੰ ਦੇਖੀ ਸਾਰੇ ਪਿੰਡ 'ਚ ਤੇਰੀ ਡੌਂਡੀ ਕਿਵੇਂ ਪਿੱਟਦੀ ਆ।
ਚੱਲ ਕੋਈ ਨਾ ਕਹਿ ਦੀ, ਚੱਲ ਕੋਈ ਨਾ ਆਖੀ ਜਾਏ, ਚੱਲ ਦੱਸਦੀ ਦੱਸਦੀ, ਜਾ ਵਗ ਜਾ ਵਗ ਜਾ,
ਮੈਂ ਤੈਨੂੰ ਮੈਂ ਦੱਸੂਗੀ ਹੁਣ ਸਮਾਰ ਕੇ ਵੀ ਕੀ ਹੁੰਦੀ ਆ ਮੈਚਿੰਗ। ਤੂੰ ਵਗ ਜਾ ਵਗ ਜਾ, ਆ ਉਮਰ 'ਚ ਜੇ ਤੈਨੂੰ ਬਦਨਾਮ ਨਾ ਕੀਤਾ ਨਾ, ਤੂੰ ਵੀ ਕੀ ਜਾਣੇਂਗੀ ਕਿਹਦੇ ਨਾਲ ਪੰਗਾ ਲਿਆ ਸੀ।
ਚੱਲ ਕੋਈ ਨਾ ਕਰਦੀ।